ਸਤਿ ਸ੍ਰੀ ਅਕਾਲ ਜੀ, Navi purani sanjh ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਜੀ। ਆਓ ਅੱਜ ਆਪਾਂ ਛਿੱਲੇ ਵਾਲੀ ਪੰਜੀਰੀ ਬਣਾਈਏ। ਜਦੋਂ ਔਰਤ ਦੇ ਬੱਚਾ ਹੁੰਦਾ ਵਾ, ਬੱਚਾ ਹੋਣ ਤੋਂ ਬਾਅਦ ਉਹਨੂੰ ਛਿਲਾ ਟਾਈਮ ਕਹਿੰਦੇ ਆ, ਜਿਹੜਾ ਕਿ ਅੱਗੇ ਪਹਿਲੇ ਟਾਈਮਾਂ ਵਿੱਚ ਤਾਂ ਚਾਲੀ ਦਿਨਾਂ ਦਾ ਗਿਣਿਆ ਜਾਂਦਾ ਹੁੰਦਾ ਸੀ। ਤੇ ਉਹ ਚਾਲੀ ਦਿਨਾਂ ਦੇ ਵਿੱਚ ਕਹਿੰਦੇ ਹੁੰਦੇ ਸੀ ਕਿ ਕਾਫੀ ਜੜੀਆਂ ਬੂਟੀਆਂ, ਡਰਾਈ ਫਰੂਟ ਵਗੈਰਾ, ਘਿਓ, ਇਹ ਚੀਜ਼ਾਂ ਜ਼ਿਆਦਾ ਦਿੱਤੀਆਂ ਜਾਂਦੀਆਂ ਸੀਗੀਆਂ ਤਾਂ ਕਿ ਉਹਦੇ ਵਿੱਚ ਪੂਰੀ ਤਾਕਤ ਵਗੈਰਾ ਬਣ ਜਾਵੇ। ਤੇ ਲਓ ਜੀ, ਆਪਾਂ ਛਿੱਲੇ ਵਾਲੀ ਪੰਜੀਰੀ ਬਣਾਉਣੀ ਆ। ਤੁਹਾਨੂੰ ਮੈਂ ਛਿੱਲੇ ਦਾ ਤਾਂ ਦੱਸਿਆ ਕਿ ਕਈਆਂ ਨੂੰ ਛਿੱਲੇ ਦਾ ਨਹੀਂ ਪਤਾ ਹੋਣਾ ਬੱਚਾ ਹੋਣ। ਚਲੋ ਜੀ, ਆਪਾਂ ਛਿੱਲੇ ਵਾਲੀ ਪੰਜੀਰੀ ਬਣਾਉਣੇ ਆ ਤੇ ਇਹਦੇ ਵਾਸਤੇ ਆਪਾਂ ਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਰੂਰਤ ਆ। ਜਿਵੇਂ ਆਪਾਂ ਆਟਾ, ਘਿਓ ਤੇ ਮਿੱਠਾ ਤਾਂ ਜਿਹੜਾ ਤੁਸੀਂ ਸ਼ੱਕਰ ਲੈ ਲਓ, ਗੁੜ ਲੈ ਲਓ, ਚੀਨੀ ਲੈ ਲਓ, ਬੂਰਾ ਖੰਡ ਲੈ ਲਓ। ਵੈਸੇ ਪਹਿਲੇ ਸਮੇਂ ਵਿੱਚ ਤਾਂ ਬੂਰਾ ਖੰਡ ਦੇ ਨਾਲ ਹੀ ਜ਼ਿਆਦਾ ਬਣਾਈ ਜਾਂਦੀ ਸੀ। ਹੁਣ ਤੁਸੀਂ ਜਿਹੜੀ ਆਪਣੀ ਮਰਜ਼ੀ ਦੇ ਮੁਤਾਬਕ ਪਾ ਸਕਦੇ ਆ, ਮਤਲਬ ਕਿ ਜਿਹੜੀ ਵੀ ਤੁਸੀਂ ਲੈਣੀ ਆ, ਮਤਲਬ ਕਿ ਚਾਹੇ ਸ਼ੱਕਰ, ਬੂਰਾ ਖੰਡ ਬਹੁਤ ਘੱਟ ਮਿਲਦੀ ਆ। ਤੇ ਆਪਾਂ ਅਸੀਂ ਕੋਕੋਨਟ ਸ਼ੂਗਰ ਲੈਣ ਲੱਗੇ ਆ, ਤੁਸੀਂ ਗੁੜ ਵਾਲੀ ਸ਼ੱਕਰ ਵੀ ਲੈ ਸਕਦੇ ਆ ਤੇ ਮਿਸ਼ਰੀ ਵੀ ਲੈ ਸਕਦੇ ਆ ਤੇ ਚੀਨੀ ਵੀ ਲੈ ਸਕਦੇ ਆ, ਜੋ ਮਰਜ਼ੀ ਲੈ ਸਕਦੇ। ਤੇ ਉਸ ਤੋਂ ਬਾਅਦ ਆਪਾਂ ਜੜੀਆਂ ਬੂਟੀਆਂ ਕੁਝ ਪਾਉਣੀਆਂ ਹੁੰਦੀਆਂ ਇਹਦੇ ਵਿੱਚ। ਜੜੀਆਂ ਬੂਟੀਆਂ ਦੇ ਵਿੱਚ ਆਪਾਂ ਗੂੰਦ ਹੁੰਦੀ ਹੈ, ਜਿਹਦੇ ਵਿੱਚ ਮੈਂ ਗੂੰਦ ਇੱਥੇ ਸਾਬਤੀ ਲਈ ਆ। ਗੂੰਦ ਦੇ ਨਾਲ ਹੀ ਇੱਥੇ ਕਮਰਕਸ ਹੁੰਦੀ ਆ। ਕਮਰਕਸ ਵੀ ਇੱਕ ਗੂੰਦ ਹੀ ਆ, ਇਹ ਵਿਰਾਸਤੀ ਗੂੰਦ ਹੁੰਦੀ ਆ ਦਰਖਤ ਤੋਂ। ਇਹ ਰੈੱਡ ਕਲਰ ਦੀ ਹੁੰਦੀ ਆ ਇਹ, ਪਰ ਸਾਨੂੰ ਪੀਸੀ ਹੋਈ ਮਿਲੀ ਆ। ਇਹਨੂੰ ਕਮਰਕਸ ਕਹਿੰਦੇ ਆ ਤੇ ਇਹ ਚਾਰੇ ਗੂੰਦਾਂ ਜਿਹਨੂੰ ਕਹਿੰਦੇ ਆ। ਇਹ ਪੰਜੀਰੀ ਵਿੱਚ ਜਿਹੜੀ ਛਿੱਲੇ ਵਾਲੀ ਪੰਜੀਰੀ ਆ, ਉਹਦੇ ਵਿੱਚ ਜ਼ਰੂਰ ਪਾਈਆਂ ਜਾਂਦੀਆਂ, ਕਿਉਂਕਿ ਇਹ ਢੂਈ ਵਗੈਰਾ ਦੀ ਦਰਦ, ਕਮਰ ਦਰਦ ਤੋਂ ਤੇ ਢੂਈ ਦਰਦ ਤੋਂ ਬਹੁਤ ਵਧੀਆ ਹੁੰਦੀ ਆ। ਤੇ ਉਸ ਤੋਂ ਬਾਅਦ ਆਪਾਂ ਜੀ ਡਰਾਈ ਫਰੂਟ ਲੈ ਲੈਂਦੇ ਆ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਜਿਹੜੇ ਲੈ ਸਕਦੇ ਆ। ਇੱਥੇ ਅਸੀਂ ਚਾਰੇ ਮਗਜ਼ ਲੈ ਲਏ ਆ ਤੇ ਨਾਰੀਅਲ ਲੈ ਲਿਆ, ਅਖਰੋਟ ਲੈ ਲਏ ਆ, ਬਦਾਮ ਲੈ ਲਏ ਆ। ਤੇ ਤੁਸੀਂ ਇਹਦੇ ਵਿੱਚ ਖਸਖਸ ਵੀ ਲੈ ਸਕਦੇ ਆ। ਕਈਆਂ ਨੂੰ ਖਸਖਸ ਪਸੰਦ ਹੈਗੀ ਆ ਕਿ ਜਾਂ ਕਈਆਂ ਨੂੰ ਨਹੀਂ ਪਸੰਦ ਹੈਗੀ ਖਸਖਸ। ਕਈ ਵਾਰੀ ਨਾ ਕਈਆਂ ਦਾ ਸਿਰ ਵਗੈਰਾ ਦਰਦ ਕਰਦਾ ਹੁੰਦਾ ਤੇ ਉਹਨਾਂ ਨੂੰ ਖਸਖਸ ਜ਼ਰੂਰ ਵਿੱਚ ਪਾ ਦੇਣੀ ਚਾਹੀਦੀ ਆ। ਜੇ ਗਰਮੀ ਹੋਵੇ ਤਾਂ ਖਸਖਸ ਨਾ ਪਾਓ, ਤਾਂ ਕਿ ਖਸਖਸ ਦੀ ਤਸੀਰ ਗਰਮ ਹੁੰਦੀ ਆ। ਆਪਾਂ ਉਹਨੂੰ ਭਿਉਂ ਕੇ ਲਓ ਤਾਂ ਉਹ ਠੰਡੀ ਹੁੰਦੀ ਆ, ਜੇ ਉਹਨੂੰ ਆਪਾਂ ਘਿਓ ਦੇ ਵਿੱਚ ਭੁੰਨ ਕੇ ਲੈਂਦੇ ਆ ਤਾਂ ਉਹਦੀ ਤਸੀਰ ਗਰਮ ਹੁੰਦੀ ਆ। ਇਸ ਕਰਕੇ ਅੱਗੇ ਗਰਮੀ ਆ ਰਹੀ ਆ ਤੇ ਮੈਂ ਇਹਦੇ ਵਿੱਚ ਖਸਖਸ ਦੀ ਖਸਖਸ ਨਹੀਂ ਪਾਉਂਗੀ, ਪਰ ਛਿੱਲੇ ਵਾਲੀ ਪੰਜੀਰੀ ਵਿੱਚ ਖਸਖਸ ਵੀ ਪਾਈ ਜਾਂਦੀ ਆ। ਤੇ ਉਸ ਤੋਂ ਅੱਗੇ ਜੀ ਮੈਂ ਇਹਦੇ ਨਾਲ ਹੀ ਡਰਾਈ ਫਰੂਟ ਦੇ ਨਾਲ ਫੂਲ ਮਖਾਣੇ ਲਵਾਂਗੀ। ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦੇ ਲੈ ਸਕਦੇ, ਪਰ ਚਾਰੇ ਮਗਜ਼, ਕੋਕੋਨਟ ਤੇ ਫੂਲ ਮਖਾਣੇ ਤੇ ਬਾਕੀ ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦਾ ਲੈ ਸਕਦੇ ਆ। ਉਹ ਤੁਸੀਂ ਮਾਤਰਾ ਘੱਟ ਵੱਧ ਵੀ ਕਰ ਸਕਦੇ ਆ। ਤੇ ਉਸ ਤੋਂ ਅੱਗੇ ਜੀ ਅਸੀਂ ਜਮੈਣ ਲਈ ਆ, ਸੌਂਫ ਤੇ ਕਾਲੀ ਮਿਰਚ ਤੇ ਸੁੰਢ ਦਾ ਅਸੀਂ ਪਾਊਡਰ ਲੈ ਲਿਆ। ਤੇ ਇਧਰ ਅਸੀਂ ਲੋਧ ਲਈ ਆ ਤੇ ਇਧਰ ਅਸੀਂ ਫੁੱਲ ਸੁਪਾਰੀ ਲਈ ਆ, ਫੁੱਲ ਸੁਪਾਰੀ ਤੇ ਲੋਧ। ਤੇ ਇਧਰ ਸਾਡੇ ਕੋਲ ਪੀਸਿਆ ਹੋਇਆ ਹੀ ਭਾਟਾ ਵਾ, ਪੀਸਿਆ ਹੋਇਆ ਹੀ ਭਾਟਾ ਵਾ। ਇਹ ਵੀ ਛਿੱਲੇ ਵਾਲੀ ਪੰਜੀਰੀ ਵਿੱਚ ਜ਼ਰੂਰ ਪਾਇਆ ਜਾਂਦਾ ਵਾ। ਤੇ ਇਧਰ ਅਸੀਂ ਮੂਹਰੇ ਗਰਮੀ ਆ ਰਹੀ ਆ, ਇਸ ਕਰਕੇ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੇ ਗੁਲਾਬ ਦੇ ਫੁੱਲ ਪਾਉਣ ਲੱਗੇ ਆ, ਕਿਉਂਕਿ ਛਿਲਾ ਤਾਂ ਸਾਰੀ ਮੌਸਮ ਵਿੱਚ ਹੀ ਹੁੰਦਾ, ਸਰਦੀਆਂ ਵਿੱਚ ਵੀ ਬੱਚੇ ਹੁੰਦੇ ਆ, ਗਰਮੀਆਂ ਵਿੱਚ ਵੀ ਹੁੰਦੇ ਆ। ਤੇ ਜਿਹੜੀ ਰੁੱਤ ਜਿੱਦਾਂ ਮਾਰਚ, ਫਰਵਰੀ ਮਾਰਚ ਵਾਲੀ ਹੁੰਦੀ ਆ ਜਾਂ ਅਕਤੂਬਰ ਨਵੰਬਰ ਵਾਲੀ ਹੁੰਦੀ ਆ, ਤੇ ਉਸ ਹਿਸਾਬ ਨਾਲ ਤੁਸੀਂ ਜਿੱਦਾਂ ਕੋਈ ਚੀਜ਼ ਗਰਮ ਹੁੰਦੀ ਹੈ, ਜਿਵੇਂ ਹੁਣ ਮੂਹਰੇ ਗਰਮੀ ਆ ਰਹੀ ਆ, ਤੇ ਇਸ ਕਰਕੇ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਗੁਲਾਬ ਦੇ ਫੁੱਲ ਪਾ ਰਹੀ ਆ, ਤਾਂ ਕਿ ਕੋਈ ਵੀ ਚੀਜ਼ ਛਿੱਲੇ ਵਾਲੀ ਨੂੰ ਗਰਮ ਨਾ ਕਰੇ।
ਕਿਉਂਕਿ ਆਪਾਂ ਨੂੰ ਉਹਨੂੰ ਚੀਜ਼ਾਂ ਹੀ ਦੇਣੀਆਂ ਵੀ ਜ਼ਰੂਰੀ ਨੇ ਤੇ ਉਹਨੂੰ ਗਰਮੀ ਵੀ ਕਿਸੇ ਤਰ੍ਹਾਂ ਦੀ ਨਾ ਹੋਵੇ, ਕਿਉਂਕਿ ਕਈ ਵਾਰੀ ਕੋਈ ਮਦਰ ਫੀਡ ਕਰਦੀਆਂ ਨੇ ਤਾਂ ਬੱਚੇ ਦੇ ਕਈ ਵਾਰ ਰੈਸ਼ ਵਗੈਰਾ ਜ਼ਿਆਦਾ ਹੋਣ ਲੱਗ ਜਾਂਦੇ ਗਰਮੀ ਦੇ ਨਾਲ। ਤੇ ਇਸ ਕਰਕੇ ਮੈਂ ਗੁਲਾਬ ਦੇ ਫੁੱਲਾਂ ਦੀ ਪੱਤੀਆਂ ਪਾ ਰਹੀ ਹਾਂ ਇਹਦੇ ਵਿੱਚ। ਜੇ ਗਰਮੀ ਵਾਸਤੇ ਤੁਸੀਂ ਪੰਜੀਰੀ ਬਣਾ ਰਹੇ ਆ ਤਾਂ ਫਿਰ ਤੁਸੀਂ ਗੁਲਾਬ ਦੀਆਂ ਪੱਤੀਆਂ ਜ਼ਰੂਰ ਪਾਇਓ, ਤਾਂ ਕਿ ਜਿੱਦਾਂ ਆਪਣੀ ਸੌਂਫ ਵੀ ਠੰਡੀ ਹੁੰਦੀ ਆ ਤੇ ਆਪਣੇ ਜਿਹੜੇ ਤਰਬੂਜ ਦੇ ਬੀਜ ਆ, ਚਰਾ ਦੇ ਮਗਜ਼ ਹੁੰਦੇ, ਇਹ ਵੀ ਠੰਡੇ ਹੁੰਦੇ ਆ, ਤੇ ਕੁਝ ਚੀਜ਼ਾਂ ਦੇ ਵਿੱਚ ਠੰਡੀਆਂ ਹੁੰਦੀਆਂ ਨੇ ਤੇ ਉਹ ਇਹਨੂੰ ਗਰਮੈਸ਼ ਨੂੰ ਮਤਲਬ ਕਿ ਬੈਲੈਂਸ ਕਰ ਲੈਣ। ਤੇ ਖਸਖਸ ਮੈਂ ਨਹੀਂ ਪਾ ਰਹੀਗੀ, ਤੇ ਤੁਸੀਂ ਜੇ ਸਰਦੀਆਂ ਵਿੱਚ ਪੰਜੀਰੀ ਬਣਾ ਰਹੇ ਆ ਛਿੱਲੇ ਵਾਲੀ ਤਾਂ ਖਸਖਸ ਜ਼ਰੂਰ ਪਾਇਓ। ਲਓ ਜੀ, ਆਪਾਂ ਇਹਨੂੰ ਸਾਰੀ ਚੀਜ਼ਾਂ ਨੂੰ, ਗੂੰਦ ਨੂੰ ਆਪਾਂ ਘਿਓ ਦੇ ਵਿੱਚ ਭੁੰਨ ਲੈਣਾ, ਇਹਦੀ ਖਿੱਲ ਬਣਾਉਣੀ ਆ, ਉਹ ਵੀ ਮੈਂ ਤੁਹਾਨੂੰ ਬਣਾ ਕੇ ਦਿਖਾਉਣੀ ਆ। ਤੇ ਬਾਕੀ ਸਾਰੀਆਂ ਚੀਜ਼ਾਂ ਨੂੰ ਮੈਂ ਡਰਾਈ ਰੋਸਟ ਕਰਕੇ ਤੇ ਇਹਨਾਂ ਦਾ ਫਾਈਨ ਪਾਊਡਰ ਬਣਾ ਲੈਣਾ, ਤੇ ਫਿਰ ਮੈਂ ਤੁਹਾਨੂੰ ਨਾਲ ਨਾਲ ਦੱਸੀ ਜਾਊਂ ਵੀ ਆਹ ਚੀਜ਼ਾਂ ਕਿਹੜੇ ਕਿਹੜੇ ਟਾਈਮ ਪੈਣੀਆਂ ਨੇ। ਮੈਂ ਕੱਲੀ ਕੱਲੀ ਚੀਜ਼ ਦਾ ਪਾਊਡਰ ਡਰਾਈ ਰੋਸਟ ਕਰਕੇ ਬਿਲਕੁਲ ਮਿਲ ਕੇ ਵਿੱਚ ਘਿਓ ਵਗੈਰਾ ਨਹੀਂ ਪਾਉਣਾਗਾ, ਸਿਰਫ ਜਿਹੜੇ ਗੂੰਦਾਂ ਨੂੰ ਆਪਾਂ ਫੁੱਲ ਕਰਨਾ ਵਾ ਉਸ ਟਾਈਮ ਆਪਾਂ ਘਿਓ ਪਾਉਣਾ ਵਾ, ਤੇ ਮੈਂ ਤੁਹਾਨੂੰ ਸਾਰੀਆਂ ਕਰਕੇ ਦਿਖਾ ਦਿੰਦੀ ਆ। ਲਓ ਜੀ, ਆਪਾਂ ਇਹ ਸਾਰਾ ਕੁਝ ਕਰਦੇ ਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਵੀ ਪੰਜੀਰੀ ਕਿਵੇਂ ਬਣਾਉਣੀ ਆ। ਲਓ ਜੀ, ਸਭ ਤੋਂ ਪਹਿਲਾਂ ਤਾਂ ਮੈਂ ਗੁਲਾਬ ਦੀਆਂ ਪੱਤੀਆਂ ਨੂੰ ਡਰਾਈ ਰੋਸਟ ਕਰਦੀ ਆ, ਤਾਂ ਕਿ ਆਪਾਂ ਇਹਨਾਂ ਨੂੰ ਵੀ ਹੱਥਾਂ ਨਾਲ ਭੋਰਨਾ ਵਾ, ਮਤਲਬ ਕਿ ਇਹਨੂੰ ਆਪਾਂ ਮਿਕਸੀ ਵਿੱਚ ਨਹੀਂ ਕਰਾਂਗੇ। ਤੇ ਮੈਂ ਇਹਨੂੰ ਬਿਨਾਂ ਘਿਓ ਪਾਏ ਡਰਾਈ ਰੋਸਟ ਕਰਨ ਲੱਗੀ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਡਰਾਈ ਰੋਸਟ ਕਰਕੇ ਮੈਂ ਇੱਕ ਪਰਾਤ ਵਿੱਚ ਪਾ ਲੂੰਗੀ ਤੇ ਫਿਰ ਤੁਹਾਨੂੰ ਦਿਖਾ ਰਹੇ ਹਾਂ ਜੀ ਅਸੀਂ ਡਰਾਈ ਰੋਸਟ ਕਰਕੇ। ਸਭ ਤੋਂ ਪਹਿਲਾਂ ਮੈਂ ਗੁਲਾਬ ਦੀਆਂ ਪੱਤੀਆਂ ਨੂੰ ਕਰਦਾ, ਤਾਂ ਕਿ ਤੁਸੀਂ ਪੁੱਛੋਗੇ ਗੁਲਾਬ ਦੀਆਂ ਪੱਤੀਆਂ ਨੂੰ ਕਿਵੇਂ ਰੋਸਟ ਕਰਨਾ, ਕਈ ਵਾਰੀ ਕਿਸੇ ਨੂੰ ਨਹੀਂ ਪਤਾ ਹੁੰਦਾ। ਤੇ ਇਹਨਾਂ ਨੂੰ ਡਰਾਈ ਰੋਸਟ ਕਰਨਾ ਹੁੰਦਾ ਤਾਂ ਕਿ ਇਹ ਆਪਣੇ ਸਿਰਫ ਇਹਨਾਂ ਦਾ ਆਪਾਂ ਸਿੱਲਾਪਣ ਦੂਰ ਕਰਨਾ ਹੁੰਦਾ। ਜਦੋਂ ਸਿੱਲੇ ਹੁੰਦੇ ਨਾ ਤੇ ਇਹ ਜਿੱਦਾਂ ਭੁਰਦੇ ਨਹੀਂ ਹੱਥਾਂ ਦੇ ਨਾਲ, ਇਹਦਾ ਬਰੀਕ ਪਾਊਡਰ ਨਹੀਂ ਬਣਦਾਗਾ, ਕਿਉਂਕਿ ਮਿਕਸੀ ਵਿੱਚ ਆਪਾਂ ਇਹਨਾਂ ਨੂੰ ਕਰਨਾ ਹੈਗਾ ਤੇ ਆਪਾਂ ਹੱਥਾਂ ਨਾਲ ਭੋਰਨਾ ਕਰਕੇ ਇਹਨਾਂ ਦਾ ਸਿੱਲਾਪਣ ਦੂਰ ਕਰ ਦਈਏ, ਕਿਉਂਕਿ ਆਪਣੇ ਘਰੇ ਸੁਕਾਏ ਹੁੰਦੇ ਆ ਤੇ ਕਾਫੀ ਟਾਈਮ ਦੇ ਸਾਲ ਭਰ ਦੇ ਸੁਕਾ ਕੇ ਰੱਖਦੇ ਆ ਤੇ ਸਲਾਬਾ ਪੈ ਜਾਂਦਾ ਇਹਨਾਂ ਦੇ ਵਿੱਚ, ਤੇ ਇਸ ਕਰਕੇ ਇਹਨਾਂ ਨੂੰ ਡਰਾਈ ਰੋਸਟ ਕਰਨਾ ਪੈਂਦਾ ਵਾ। ਤੁਸੀਂ ਗੁਲਾਬ ਦੀਆਂ ਪੱਤੀਆਂ ਜਦੋਂ ਵੀ ਸੁਕਾ ਕੇ ਰੱਖਣੀਆਂ ਤੇ ਉਹਦੇ ਵਿੱਚ ਤੁਸੀਂ ਕਾਲੀ ਮਿਰਚ ਜਾਂ ਲੌਂਗ ਪਾ ਕੇ ਰੱਖਿਓ, ਤਾਂ ਕਿ ਉਹਦੇ ਵਿੱਚ ਕੋਈ ਜਾਲਾ ਵਗੈਰਾ ਨਹੀਂ ਪੈਂਦਾ ਗਾ। ਤੁਸੀਂ ਪੁਦੀਨੇ ਦੀਆਂ ਪੱਤੀਆਂ, ਸੌਂਫ ਦੀਆਂ, ਇਹਦੇ ਗੁਲਾਬ ਦੀਆਂ ਪੱਤੀਆਂ, ਮੇਥੀ, ਕੋਈ ਵੀ ਚੀਜ਼ ਨੂੰ ਸੁਕਾ ਕੇ ਰੱਖਦੇ, ਸਾਬਤੀਆਂ ਜਿਵੇਂ ਸੁਕਾ ਕੇ ਰੱਖਦੇ ਆਪਾਂ, ਤੇ ਉਹਦੇ ਵਿੱਚ ਲੌਂਗ ਜਾਂ ਕਾਲੀ ਮਿਰਚ ਪਾ ਕੇ ਰੱਖਣੀ ਆ, ਜਾਂ ਕੜ੍ਹੀ ਪੱਤਾ ਵੀ ਸੁਕਾ ਕੇ ਰੱਖਣਾ। ਕਈ ਵਾਰੀ ਆਪਾਂ ਨੂੰ ਸੀਜ਼ਨ ਦੇ ਵਿੱਚ ਨਹੀਂ ਮਿਲਦੀ ਚੀਜ਼, ਤਾਂ ਆਪਾਂ ਪੱਤੇ ਸੁੱਕੇ ਹੋਏ ਇੰਨੇ ਮਹਿੰਗੇ ਲੈ ਕੇ ਆਉਂਦੇ ਆ, ਤੇ ਕਿਉਂ ਨਾ ਆਪਾਂ ਸੀਜ਼ਨ ਦੇ ਵਿੱਚ ਆਪਾਂ ਨੂੰ ਸਸਤੇ ਮਿਲਦੇ ਆ ਤੇ ਜਾਂ ਆਪਣੇ ਘਰੇ ਹੀ ਲੱਗੇ ਹੁੰਦੇ ਆ, ਤੇ ਆਪਾਂ ਉਸ ਟਾਈਮ ਸੁਕਾ ਕੇ ਰੱਖ ਲਈਏ ਇਹਨਾਂ ਨੂੰ। ਲਓ ਜੀ, ਇੱਥੇ ਆਪਾਂ ਗੁਲਾਬ ਦੀਆਂ ਜਿਹੜੇ ਹੈਗੀਆਂ ਨੇ ਪੱਤੀਆਂ ਨੇ, ਤੇ ਇਹਨਾਂ ਨੂੰ ਆਪਾਂ ਇੱਥੇ ਠੰਡੇ ਹੋਣ ਲਈ ਕੱਢ ਦਿੰਦੇ ਆ। ਫਿਰ ਆਪਾਂ ਇਹਨਾਂ ਨੂੰ ਭੋਰ ਲਾਂਗੇ ਇਹਦੇ ਵਿੱਚ, ਤੇ ਐਵੇਂ ਇਕੱਲਾ ਇੱਕ ਇੱਕ ਕਰਕੇ ਬਿਨਾਂ ਘਿਓ ਪਾਏ ਹੁਣ ਆਪਾਂ ਇਹਨਾਂ ਨੂੰ ਫੂਲ ਮਖਾਣਿਆਂ ਨੂੰ ਰੋਸਟ ਕਰ ਲੈਂਦੇ ਤਾਂ ਕਿ ਇਹਨਾਂ ਨੂੰ ਫਿਰ ਨਾਲ ਨਾਲ ਠੰਡੇ ਹੋਈ ਜਾਣਗੇ ਤੇ ਫਿਰ ਉਹਨਾਂ ਨੂੰ ਪੀਸ ਲਾਂਗੇ।
ਫਿਰ ਜਦੋਂ ਮੈਂ ਪੰਜੀਰੀ ਬਣਾਉਂਗੀ ਤਾਂ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਦਿਖਾ ਦੂੰਗੀ ਪੀਸੀ ਹੋਈ, ਵੀ ਆਹ ਮੇਰੇ ਫੁੱਲ ਮਖਾਣੇ ਆ, ਆਹ ਬਦਾਮ ਆ, ਆਹ ਚੀਜ਼ ਆ, ਮੈਂ ਕੱਲੀ ਕੱਲੀ ਪੀਸ ਕੇ ਰੱਖ ਲੂੰਗੀ। ਲਓ ਜੀ, ਹੁਣ ਆਪਾਂ ਸਾਰਿਆਂ ਨੂੰ ਰੋਸਟ ਕਰ ਲਈਏ। ਜਦੋਂ ਮੈਂ ਗੂੰਦ ਨੂੰ ਫਰਾਈ ਕਰੂੰਗੀ, ਉਸ ਟਾਈਮ ਤੁਹਾਨੂੰ ਦਿਖਾ ਦਿਆਂਗੀ ਵੀ ਗੂੰਦ ਨੂੰ ਕਿਵੇਂ ਫਰਾਈ ਕਰਨਾ, ਕਿਉਂਕਿ ਕਈ ਵਾਰੀ ਕਿਸੇ ਨੇ ਪਹਿਲੀ ਵਾਰ ਪੰਜੀਰੀ ਬਣਾਉਣੀ ਹੁੰਦੀ ਤਾਂ ਉਹਨੂੰ ਪਤਾ ਨਹੀਂ ਹੁੰਦਾ ਕਿ ਗੂੰਦ ਨੂੰ ਕਿਵੇਂ ਫਰਾਈ ਕੀਤਾ ਜਾਂਦਾ। ਜੇ ਆਪਾਂ ਸਾਰੀਆਂ ਚੀਜ਼ਾਂ ਡਰਾਈ ਰੋਸਟ ਕਰ ਲਈਆਂ, ਇਹਦਾ ਬਿਲਕੁਲ ਘਿਓ ਵਗੈਰਾ ਕੁਝ ਨਹੀਂ ਪਾਉਣਾ ਹੁੰਦਾ ਗਾ, ਸਿੰਪਲ ਹੀ ਜਿੱਦਾਂ ਆਪਾਂ ਬਦਾਮ, ਅਖਰੋਟ ਵਗੈਰਾ ਸਾਰੇ, ਚਾਰੇ ਮਗਜ਼, ਸੌਂਫ, ਜਮੈਨ, ਸਾਰੀ ਚੀਜ਼ਾਂ ਨੂੰ ਮਤਲਬ ਕਿ ਫੁੱਲ ਫੁੱਲ ਮਖਾਣੇ ਸਾਰਿਆਂ ਨੂੰ ਡਰਾਈ ਰੋਸਟ ਕਰ ਲਿਆ। ਆਪਾਂ ਇਹਨਾਂ ਨੂੰ ਠੰਡੇ ਹੋਣ ਤੱਕ ਵੇਟ ਕਰਦੇ ਹਾਂ ਤਾਂ ਕਿ ਇਹਨਾਂ ਨੂੰ ਆਪਾਂ ਪੀਸਣਾ ਵਾ, ਜਦ ਤੱਕ ਆਪਾਂ ਗੂੰਦ ਦਾ ਕੰਮ ਕਰ ਲਈਏ। ਇਹਨਾਂ ਚੀਜ਼ਾਂ ਨੂੰ ਆਪਾਂ ਬਿਨਾਂ ਘਿਓ ਪਾਏ ਡਰਾਈ ਰੋਸਟ ਕਰਨਾ ਹੁੰਦਾ ਤਾਂ ਕਿ ਇਹਨਾਂ ਦਾ ਸਿੱਲਾਪਣ ਦੂਰ ਹੋ ਜਾਵੇ ਤੇ ਇਹ ਮਿਕਸੀ ਵਿੱਚ ਆਪਾਂ ਨੂੰ ਚੰਗੀ ਤਰ੍ਹਾਂ ਬਰੀਕ ਹੋ ਜਾਣ। ਲਓ, ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਤਾਂ ਆਪਾਂ ਕੜਾਹੀ ਨੂੰ ਇੱਕ ਵਾਰੀ ਫੇਰ ਸਾਫ਼ ਕਰ ਦਈਏ, ਫਰਾਈ ਪੈਨ ਨੂੰ। ਲਓ ਜੀ, ਫਿਰ ਸਾਫ਼ ਕਰਕੇ ਰੱਖ ਲਿਆ ਤੇ ਹੁਣ ਆਪਾਂ ਗੂੰਦ ਨੂੰ ਫਰਾਈ ਕਰਨਾ। ਤੁਹਾਨੂੰ ਦੱਸਦੇ ਹਾਂ ਜੀ, ਗੂੰਦ ਨੂੰ ਫਰਾਈ ਕਰਨ ਵਾਸਤੇ ਜਿੱਦਾਂ ਆਪਾਂ ਗੂੰਦਾਂ ਚਾਰੇ ਲਈਆਂ ਨੇ, ਆਪਾਂ ਇਹਨਾਂ ਨੂੰ ਫਰਾਈ ਕਰਨਾ। ਇਹਨਾਂ ਨੂੰ ਫਰਾਈ ਕਰਨ ਵਾਸਤੇ ਆਪਾਂ ਨੂੰ ਘਿਓ ਦੀ ਲੋੜ ਪੈਂਦੀ ਹੈ, ਤਾਂ ਆਪਾਂ ਘਿਓ ਲੈਣਾ। ਆਪ ਇੱਕ ਕੌਲੀ ਪਹਿਲਾਂ ਲਈ, ਆਪਾਂ ਦੋ ਕੌਲੀਆਂ ਘਿਓ ਦੀਆਂ ਲਵਾਂਗੇ, ਅੱਧਾ ਕਿਲੋ ਘਿਓ ਹੋਊਗਾ। ਆਪਾਂ ਇਹਦੀ ਕੌਲੀ ਆ, ਅੱਧਾ ਘਿਓ ਇਹਦੇ ਵਿੱਚ ਪਾ ਲੈਣੀ ਆ। ਜਦੋਂ ਗੂੰਦਾਂ ਨੂੰ ਫਰਾਈ ਕਰਨਾ ਤੇ ਆਪਾਂ ਚਮਚੇ ਤੇ ਕੜਛੀਆਂ ਹੋਰ ਲੈ ਲਈਏ। ਇਹਨੂੰ ਆਪਾਂ ਪਾਸੇ ਕਰਕੇ ਰੱਖ ਦਿੰਨੇ ਆ। ਜਿਵੇਂ ਆਪਣਾ ਘਿਓ ਗਰਮ ਹੁੰਦਾ ਵਾ, ਘਿਓ ਨੂੰ ਜ਼ਿਆਦਾ ਗਰਮ ਨਾ ਹੋਣ ਦਿਓ ਤਾਂ ਕਿ ਗੂੰਦ ਇੱਕੇ ਦਮ ਪੈਂਦਿਆਂ ਸਾਰ ਸੜ ਨਾ ਜਾਵੇ, ਤਾਂ ਕਿ ਆਪਾਂ ਇਹਨੂੰ ਖਿੱਲ ਕਰਨਾ ਹੁੰਦਾ ਵਾ। ਜਿਵੇਂ ਆਪਣਾ ਘਿਓ ਮੈਲਟ ਹੋ ਜਾਂਦਾ ਤੇ ਆਪਾਂ ਇਹਦੇ 'ਚ ਥੋੜੀ ਥੋੜੀ ਕਰਕੇ, ਇੱਕੇ ਦਮ ਨਾ ਪਾਇਓ, ਇੱਕੇ ਦਮ ਇਹਨੂੰ ਘਿਓ ਨੂੰ ਜ਼ਿਆਦਾ ਲੋੜ ਪੈਂਦੀ ਹੈ ਫਿਰ। ਤੇ ਇਹਨਾਂ ਨੂੰ ਆਪਾਂ ਜਿੱਦਾਂ ਢਾਈ ਸੌ ਗ੍ਰਾਮ ਗੂੰਦ ਆ, ਤੇ ਆਪਾਂ ਇਹਨੂੰ ਹੌਲੀ ਹੌਲੀ ਕਰਕੇ ਤਾਂ ਕਿ ਫੁੱਲ ਜਾਂਦੀ ਹੈ, ਤੇ ਫਿਰ ਆਪਾਂ ਨੂੰ ਇਹਦੇ ਬਹੁਤ ਜ਼ਿਆਦਾ ਘਿਓ ਪਾਉਣਾ ਪੈਂਦਾ। ਪਹਿਲਾਂ ਆਹ ਪੂਣੀ ਮੈਂ ਤਾਂ ਲਈ ਹੈ ਤਾਂ ਕਿ ਇਹਦੇ ਵਿੱਚੋਂ ਘਿਓ ਕੱਢ ਕੇ ਤੇ ਉੱਪਰ ਉੱਪਰ ਖਿੱਲਾਂ ਖਿੱਲਾਂ ਆਪਾਂ ਬਾਹਰ ਕੱਢ ਲੈਣੇ ਆ, ਕਿਉਂਕਿ ਛਿਲੇ ਵਾਲੀ ਪੰਜੀਰੀ ਦਾ ਸਮਾਨ ਕਾਫੀ ਜ਼ਿਆਦਾ ਹੋ ਜਾਂਦਾ ਤੇ ਇਹਨੂੰ ਬਣਾਉਣਾ ਵੀ ਸਲੋ ਪ੍ਰੋਸੈਸ ਤੇ ਹੁੰਦਾ ਤੇ ਬਹੁਤ ਹੀ ਧਿਆਨ ਨਾਲ ਬਣਾਉਣਾ ਹੁੰਦਾ ਤਾਂ ਕਿ ਆਪਣੀ ਕੋਈ ਵੀ ਚੀਜ਼ ਕੱਚੀ ਨਾ ਰਹੇ। ਜੀ ਆਪਣੇ ਖਿੱਲਾਂ ਬਣ ਗਈਆਂ, ਇਹ ਫੁੱਲ ਜਾਂਦੀ ਹੈ ਪੂਰੀ। ਇਹ ਤੋਂ ਜਿੱਦਾਂ ਆਪਣਾ ਪੀਸ ਹੁੰਦਾ ਤਾਂ ਡਬਲ ਹੋ ਜਾਂਦੀ ਆ। ਖਿੱਲਾਂ ਬਣ ਗਈਆਂ, ਹੁਣ ਆਪਾਂ ਛਾਨਣੀ ਲੈ ਲਓ ਤਾਂ ਕਿ ਘਿਓ ਆਪਣਾ ਥੱਲੇ ਰਹਿ ਜਾਵੇ। ਗੈਸ ਨੂੰ ਬਹੁਤਾ ਗਰਮ ਨਾ ਉਹ ਤੇਜ਼ ਨਾ ਕਰਿਓ, ਮੀਡੀਅਮ ਤੇ ਰੱਖਿਓ। ਮੈਂ ਕੱਢਣ ਦੇ ਟਾਈਮ ਤੇ ਇਹਨੂੰ ਬੰਦ ਕਰ ਦਿੱਤਾ। ਆਪਾਂ ਪਹਿਲਾਂ ਖਿੱਲ ਕਰਕੇ ਤੇ ਫਿਰ ਇਹਨੂੰ ਭੁੰਨਾਂਗੇ, ਫਿਰ ਇਹਨੂੰ ਬਰੀਕ ਕਰਾਂਗੇ ਮਿਕਸੀ ਵਿੱਚ। ਮਿਕਸੀ 'ਚ ਕਰ ਲਓ ਤੇ ਚਾਹੇ ਤੁਸੀਂ ਮੋਟਾ ਮੋਟਾ ਕ੍ਰਸ਼ ਕਰ ਲਓ। ਜਿੱਦਾਂ ਆਪਾਂ ਸਾਰੀਆਂ ਖਿੱਲ ਦੀਆਂ ਖਿੱਲਾਂ ਬਣਾ ਲਾਂਗੇ ਦੋ ਤਿੰਨ ਵਾਰੀ ਪਾ ਕੇ। ਮੈਂ ਤੁਹਾਨੂੰ ਖਿੱਲਾਂ ਬਣੀਆਂ ਹੋਈਆਂ ਵੀ ਦਿਖਾ ਦੂੰਗੀ। ਤਾਂ ਫਿਰ ਗੈਸ ਨੂੰ ਔਨ ਕਰ ਲੈਂਦੇ ਆ। ਉਹ ਕੱਢਣ ਟਾਈਮ ਤੇ ਮੈਂ ਬੰਦ ਕਰ ਦਿੱਤੇ ਸੀ ਗੈਸ ਤਾਂ ਕਿ ਆਪਣੀ ਗੂੰਦ ਸੜ ਨਾ ਜਾਵੇ। ਹਰ ਚੀਜ਼ ਦਾ ਬਹੁਤ ਧਿਆਨ ਰੱਖਣਾ ਵੀ ਕੋਈ ਵੀ ਚੀਜ਼ ਕੱਚੀ ਵੀ ਨਾ ਰਹੇ ਤੇ ਸੜੇ ਵੀ ਨਾ। ਆਪਾਂ ਇਹ ਇੱਕ ਨਵੀਂ ਮਦਰ ਨੂੰ ਬਣਾ ਕੇ ਦੇਣੀ ਹੁੰਦੀ ਆ ਕਿਉਂਕਿ ਬੱਚੇ ਤੋਂ ਬਾਅਦ ਇਹਦੀ ਇਹਨੂੰ ਬਹੁਤ ਜ਼ਰੂਰਤ ਹੁੰਦੀ ਆ ਇੱਕ ਮਾਂ ਨੂੰ। ਬੱਚੇ ਨੂੰ ਫੀਡ ਵੀ ਕਰਨਾ ਹੁੰਦਾ ਵਾ ਨੂੰ, ਇਸ ਕਰਕੇ ਚੀਜ਼ਾਂ ਇਦਾਂ ਦੀਆਂ ਦੇਈ ਤਾਂ ਕਿ ਬੱਚੇ ਨੂੰ ਵੀ ਉਹਦੇ ਵਿੱਚ ਕੋਈ ਪ੍ਰੋਬਲਮ ਨਾ ਆਵੇ, ਕੋਈ ਚੀਜ਼ ਕੱਚੀ ਹੋਵੇ ਜਾਂ ਕੋਈ ਚੀਜ਼ ਸੜੀ ਹੋਵੇ। ਇਹਦੇ ਵੀ ਦੂਸਰਾ ਪੂਰ ਵੀ ਫੁੱਲ ਗਿਆ।
ਆਪਾਂ ਕੱਢ ਲੈਂਦੇ ਆ। ਜਿੱਦਾਂ ਆਪਾਂ ਸਾਰੇ ਪੂਰ ਕਰ ਲੈਂਦੇ ਆ ਗੂੰਦ ਦੇ। ਜੇ ਆਪਾਂ ਅਗਲਾ ਪੂਰ ਵੀ ਕਰ ਲੈਂਦੇ ਆ। ਗੈਸ ਬੰਦ ਕਰ ਦਿੱਤੀ ਤੇ ਆਪਣੀ ਆਹ ਗੂੰਦ ਵੀ ਭੁੱਜ ਗਈ ਆ। ਤੇ ਇਹਦੇ ਵਿੱਚ ਘਿਓ ਬਚ ਜਾਂਦਾ ਵਾ, ਉਹਦੇ ਵਿੱਚ ਆਪਾਂ ਕਮਰ ਕਸ ਨੂੰ ਭੁੰਨਾਂਗੇ। ਕਮਰ ਕਸ ਪੀਸੀ ਹੋਈ ਆ, ਉਹਨਾਂ ਨੂੰ ਭੁੰਨਾਂਗੇ। ਜਿਹੜਾ ਘਿਓ ਇਹਦੇ ਵਿੱਚ ਬਚ ਗਿਆ, ਉਹਨਾਂ ਨੂੰ ਪੀਸ ਕੇ ਇਹਦੇ ਵਿੱਚ ਭੁੰਨ ਲੈਣਾ। ਕਮਰ ਕਮਰ ਕਸ ਤਾਂ ਪੀਸੀ ਹੋਈ ਹੋਈ ਮੇਰੇ ਕੋਲੇ, ਤੇ ਸੁੰਢ ਵੀ ਪੀਸੀ ਹੋਈ ਆ, ਤੇ ਲੋਧ ਮੈਂ ਪੀਸਣੀ, ਲੋਧ ਤੇ ਫੁੱਲ ਸੁਪਾਰੀ। ਹੁਣ ਮੈਂ ਆਹੀ ਜਿਹੜਾ ਬਚਿਆ ਹੋਇਆ ਘਿਓ ਆ, ਇਹਦੇ ਵਿੱਚ ਹੀ ਭੁੰਨ ਲਵਾਂਗੀ। ਉਹ ਤੁਹਾਨੂੰ ਬਾਅਦ ਚ ਦਿਖਾਉਂਦੀ ਆ ਪੀਸ ਕੇ। ਤੇ ਇਹ ਆਪਣੀ ਸਾਰੀ ਗੂੰਦ ਨੂੰ ਆਪਾਂ ਖਿੱਲ ਕਰ ਲਿਆ। ਇਹਨੂੰ ਖਿੱਲ ਕਰਨਾ ਕਹਿੰਦੇ ਆ, ਵੀ ਗੂੰਦ ਨੂੰ ਤੁਸੀਂ ਖਿੱਲ ਕਰ ਲਓ, ਜਾਂ ਜਿੱਦਾਂ ਆਪਣੇ ਪੌਪਕੌਰਨ ਬਣ ਜਾਂਦੇ ਆ ਨਾ, ਇਦਾਂ ਦੀ ਬਣ ਜਾਂਦੀ ਹੈ ਇਹ ਫੁੱਲ ਕੇ। ਜੀ ਆਹ ਬਾਕੀ ਆਪਣਾ ਘਿਓ ਜਿਹੜਾ ਬਚ ਗਿਆ, ਇਹਦੇ ਵਿੱਚ ਆਪਾਂ ਕਈ ਚੀਜ਼ਾਂ ਹੋਰ ਭੁੰਨਣੀਆਂ ਨੇ, ਤੇ ਉਹਨਾਂ ਨੂੰ ਬਰੀਕ ਕਰ ਲਈਏ ਅਸੀਂ ਪਹਿਲਾਂ, ਤੇ ਫਿਰ ਤੁਹਾਨੂੰ ਭੁੰਨ ਕੇ ਦਿਖਾਉਂਦੇ ਹਾਂ ਜੀ। ਲਓ ਜੀ, ਆਪਾਂ ਸਾਰੀਆਂ ਚੀਜ਼ਾਂ ਨੂੰ ਡਰਾਈ ਰੋਸਟ ਕਰ ਲਿਆ ਤੇ ਗੂੰਦ ਨੂੰ ਆਪਾਂ ਖਿੱਲ ਕਰ ਲਿਆ। ਆਹ ਆਪਣੀ ਗੂੰਦ ਪਈ ਹੈ ਜੀ, ਜਿਹੜੀ ਆਪਾਂ ਖਿੱਲ ਕੀਤੀ ਹੋਈ ਆ, ਤੇ ਆਹ ਆਪਣੇ ਗੁਲਾਬ ਦੀਆਂ ਪੱਤੀਆਂ ਨੇ, ਤੇ ਇਹਨਾਂ ਨੂੰ ਆਪਾਂ ਇਹਦਾ ਹੱਥ ਦੇ ਨਾਲ ਐਂ ਕ੍ਰਸ਼ ਕਰ ਦੇਣਾ, ਜਿਵੇਂ ਆਪਾਂ ਮੇਥੀ ਨੂੰ ਭੋਰਦੇ ਹੁੰਦੇ ਆ। ਤੇ ਇਹਨਾਂ ਨੂੰ ਸਾਰਿਆਂ ਨੂੰ ਬਾਕੀ ਜਿੰਨੇ ਵੀ ਆਪਾਂ ਆਪਾਂ ਸੌਂਫ ਤੇ ਜਿਹੜੀ ਕਾਲੀ ਮਿਰਚ ਆ, ਉਹ ਇਕੱਠੀ ਲੈ ਲਈ ਆ, ਇਹਨੂੰ ਵੀ ਪੀਸ ਲੈਣਾ ਵਾ ਡਰਾਈ ਰੋਸਟ ਕੀਤਾ ਹੋਇਆ, ਤੇ ਜਮੈਣ ਲੈ ਲਈ ਆਪਾਂ ਨਾਲ ਇਹਦੇ। ਤੇ ਇੱਧਰ ਆਪਾਂ ਜਿਹੜੀ ਜੀ ਕਾਠ ਸੁਪਾਰੀ, ਜਿਹੜੀ ਫੁੱਲ ਸੁਪਾਰੀ ਤੇ ਲੋਧ, ਇਹਨੂੰ ਆਪਾਂ ਮੋਟਾ ਮੋਟਾ ਜਿਹਾ ਕੁੱਟ ਲਿਆ ਇਹਦੇ ਵਿੱਚ, ਤੇ ਆਪਾਂ ਇਹਨੂੰ ਮਿਕਸੀ ਵਿੱਚ ਪੀਸ ਲੈਣਾ ਵਾ। ਦੇਖੋ ਜੀ, ਸਾਰੀਆਂ ਚੀਜ਼ਾਂ ਆਪਾਂ ਡਰਾਈ ਰੋਸਟ ਕਰ ਚੁੱਕੇ ਆ। ਤੇ ਇੱਧਰ ਆਪਣੇ ਫੁੱਲ ਮਖਾਣੇ ਪਏ ਆ ਜੀ, ਇਹ ਵੀ ਆਪਾਂ ਡਰਾਈ ਰੋਸਟ ਕਰ ਦਿੱਤੇ ਆ। ਤੇ ਹੁਣ ਮੈਂ ਸਾਰੀਆਂ ਚੀਜ਼ਾਂ ਨੂੰ ਮਿਕਸੀ ਵਿੱਚ ਪੀਸ ਕੇ ਤੁਹਾਨੂੰ ਦਿਖਾਉਣੀ ਆ। ਗੁਲਾਬ ਦੇ ਫੁੱਲਾਂ ਨੂੰ ਕ੍ਰਸ਼ ਕਰਕੇ ਮੈਂ ਸਾਰਾ ਸਮਾਨ ਪੀਸ ਪੀਸ ਕੇ ਇਹਦੇ ਵਿੱਚ ਪਾ ਦੇਣਾ ਵਾ, ਗੁਲਾਬ ਦੇ ਫੁੱਲਾਂ ਦੇ ਵਿੱਚ। ਲਓ ਜੀ, ਮੈਂ ਫੁੱਲਾਂ ਨੂੰ ਕ੍ਰਸ਼ ਕਰ ਲਿਆ ਤੇ ਹੁਣ ਮੈਂ ਇਹਦੇ ਵਿੱਚ ਪਾਉਣੀ ਆ ਫੁੱਲ ਮਖਾਣੇ। ਇਹਨਾਂ ਨੂੰ ਤੁਸੀਂ ਬਿਲਕੁਲ ਬਰੀਕ ਵੀ ਪੀਸ ਸਕਦੇ ਆ ਤੇ ਮੋਟੇ ਵੀ ਰੱਖ ਸਕਦੇ ਆ, ਉਹ ਜਿੱਦਾਂ ਤੁਸੀਂ ਤੁਹਾਡਾ ਆਪਣਾ ਸਵਾਦ ਆ, ਬਾਕੀ ਉਦਾਂ ਦਾ ਰੱਖਣਾ। ਆਪਾਂ ਇੱਥੇ ਮਿਕਸੀ ਲੈ ਲੈਣੀ ਹੈ ਜੀ, ਤੇ ਕੱਲੀ ਕੱਲੀ ਚੀਜ਼ ਪੀਸ ਕੇ ਮੈਂ ਇਹ ਪਰਾਤ ਵਿੱਚ ਇਕੱਠੀਆਂ ਕਰ ਲੈਣੀ ਆ, ਤਾਂ ਕਿ ਤੁਹਾਨੂੰ ਮੈਂ ਦਿਖਾ ਦੇਵਾਂ ਵੀ ਕਿਹੜੇ ਕਿਹੜੇ ਚੀਜ਼ਾਂ ਆਪਾਂ ਪਾਈਆਂ ਨੇ। ਜੀ ਆਪਾਂ ਇਹ ਫੁੱਲ ਮਖਾਣਿਆਂ ਦਾ ਪਾਊਡਰ ਬਣਾ ਲਿਆ। ਇਹ ਕਿਉਂਕਿ ਡਰਾਈ ਰੋਸਟ ਹੋਏ ਵੇ ਆ ਤੇ ਫਿਰ ਬਹੁਤ ਛੇਤੀ ਬਣ ਜਾਂਦਾ ਹੈ। ਇਹਦਾ ਕੱਲੀ ਕੱਲੀ ਚੀਜ਼ ਕਰਕੇ ਤੇ ਆਪਾਂ ਗੂੰਦ ਨੂੰ ਸਭ ਤੋਂ ਲਾਸਟ ਵਿੱਚ ਇਹਦੇ ਚ ਪਾਵਾਂਗੇ, ਤਾਂ ਕਿ ਇਹ ਘਿਓ ਵਾਲੀ ਚੀਜ਼ ਆ, ਤੇ ਪਹਿਲਾਂ ਆਪਾਂ ਸੁੱਕੀਆਂ ਚੀਜ਼ਾਂ ਨੂੰ ਡਰਾਈ ਰੋਸਟ ਕਰ ਲਈਏ। ਇੱਥੇ ਚਾਹੇ ਤੁਸੀਂ ਜਿਹੜੀ ਆਪਣੇ ਬਦਾਮ ਆ, ਬਦਾਮ ਤੇ ਅਖਰੋਟ ਨੂੰ ਇਕੱਠੇ ਵੀ ਕਰ ਲਓ, ਤੇ ਵਿੱਚੇ ਹੀ ਆਪਾਂ ਇਹਦੇ ਚਾਰੇ ਮਗਜ਼ ਪਾ ਲੈਂਦੇ ਆ। ਜੇ ਆਪਾਂ ਤਿੰਨਾਂ ਚੀਜ਼ਾਂ ਨੂੰ, ਬਦਾਮ, ਅਖਰੋਟ ਤੇ ਚਾਰੇ ਮਗਜ਼, ਡਰਾਈ ਫਰੂਟ ਤੁਸੀਂ ਆਪਣੀ ਮਰਜ਼ੀ ਦਾ ਕੋਈ ਵੀ ਲੈ ਸਕਦੇ ਆ, ਤੇ ਪਰ ਚਾਰੇ ਮਗਜ਼ ਜ਼ਰੂਰੀ ਆ। ਤੇ ਇਹਦੇ 'ਚ ਮੈਂ ਜ਼ਿਆਦਾ ਕਰਕੇ ਪਿਸਤਾ ਤੇ ਕਾਜੂ ਇਸ ਕਰਕੇ ਨਹੀਂ ਪਾਉਂਦੀ ਕਿ ਥੋੜਾ ਜ਼ਿਆਦਾ ਹੈਵੀ ਹੋ ਜਾਂਦੀ ਹੈ, ਤਾਂ ਕਿ ਇਹਨੂੰ ਆਪਾਂ ਥੋੜਾ ਜਿਹਾ ਚਾਹੇ ਮੋਟਾ ਹੀ ਰੱਖ ਲਓ, ਜਿਹੜੇ ਆਪਣੇ ਡਰਾਈ ਫਰੂਟ ਨੇ।
ਇਹ ਤਾਂ ਜੇ ਆਪਣੇ ਮੂੰਹ ਵਿੱਚ ਆਉਂਦੇ ਵੀ ਆ ਤਾਂ ਵੀ ਆਪਾਂ ਨੂੰ ਵਧੀਆ ਲੱਗਦੇ ਆ। ਲਓ ਜੀ, ਮੈਂ ਜਿਹੜੇ ਤਿੰਨੇ ਡਰਾਈ ਫਰੂਟ ਸੀਗੇ ਆਪਣੇ, ਬਦਾਮ, ਅਖਰੋਟ ਤੇ ਚਾਰੇ ਮਗਜ਼, ਇਹ ਮੈਂ ਇਹਦੇ ਵਿੱਚ ਪਾ ਲਏ। ਇਹਨਾਂ ਨੂੰ ਮੈਂ ਬਹੁਤਾ ਬਰੀਕ ਨਹੀਂ ਪੀਸਿਆ ਹੈਗਾ ਜੀ। ਇੱਥੇ ਮੈਂ ਜਮੈਨ ਤੇ ਆਹ ਲੋਧ ਤੇ ਸੁਪਾਰੀ, ਫੁੱਲ ਸੁਪਾਰੀ, ਇਹਨਾਂ ਨੂੰ ਮੈਂ ਤਿੰਨਾਂ ਨੂੰ ਇਕੱਠੀਆਂ ਨੂੰ ਪੀਸਣ ਲੱਗੀ ਆ। ਸੌਂਫ ਤੇ ਕਾਲੀ ਮਿਰਚ, ਸੁੰਢ ਮੇਰੇ ਕੋਲ ਪੀਸੀ ਹੋਈ ਹੈਗੀ ਆ, ਇਹ ਆਪਣੀ ਮਰਜ਼ੀ ਆ। ਨਾਰੀਅਲ ਵੈਸੇ ਗ੍ਰਾਈਂਡ ਕੀਤਾ ਹੋਇਆ, ਕੱਦੂਕਸ ਕੀਤਾ ਹੋਇਆ ਵਾ, ਤੇ ਇਹਨੂੰ ਪੀਸ ਕੇ ਵੀ ਹੋਰ ਪਾ ਸਕਦੇ, ਬਰੀਕ ਕਰਨਾ ਹੋਵੇ ਤਾਂ ਇਦਾਂ ਵੀ ਤੁਸੀਂ ਰੱਖ ਸਕਦੇ ਆ। ਇਹ ਵੀ ਸਾਰੀਆਂ ਡਰਾਈ ਰੋਸਟ ਕੀਤੀਆਂ ਹੋਈਆਂ ਨੇ। ਇੱਥੇ ਤੁਸੀਂ ਇਹਨੂੰ ਛਾਣ ਕੇ ਵੀ ਪਾ ਸਕਦੇ ਆ ਤੇ ਇਦਾਂ ਵੀ ਪਾ ਸਕਦੇ ਆ, ਉਹ ਆਪਣੀ ਮਰਜ਼ੀ ਆ। ਕਈ ਵਾਰੀ ਕਿਸੇ ਨੂੰ ਕਈ ਵਾਰੀ ਮੋਟੀ ਕੋਈ ਪੀਸ ਆ ਜਾਂਦਾ ਤੇ ਫਿਰ ਨਹੀਂ ਵਧੀਆ ਲੱਗਦਾਗਾ। ਤੇ ਇੱਥੇ ਤੁਸੀਂ ਇਹਨੂੰ ਵਗੈਰਾ ਹੈਗੀ ਆ ਜਾਂ ਕੋਈ ਵੀ ਚੀਜ਼ ਇਹਨੂੰ ਘੱਟ ਹੋਵੇ ਤੇ ਥੋੜੀ ਜਿਹੀ ਸਖਤ ਹੁੰਦੀ ਆ, ਉਹ ਜੀ ਇੱਥੇ ਆਪਾਂ ਇਹਨੂੰ ਛਾਣ ਕੇ ਪਾ ਦਿਆਂਗੇ ਤੇ ਇੱਕ ਵਾਰੀ ਆਪਾਂ ਫਿਰ ਗੇੜਾ ਦੇ ਦਿਆਂਗੇ। ਤੇ ਬਾਕੀ ਚੀਜ਼ਾਂ ਆਪਣੇ ਕੋਲ ਪੀਸੀਆਂ ਹੈਗੀਆਂ ਜੀ। ਆਪਣੇ ਕੋਲ ਜਿਹੜੀ ਸੁੰਢ ਹੈਗੀ ਆ, ਕਮਰਕਸ ਹੈਗੀ ਆ, ਤੇ ਉਹ ਪੀਸਿਆ ਹੋਇਆ ਹੈਗਾ। ਇਹ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਆਟਾ ਭੁੰਨਣ ਦੇ ਟਾਈਮ ਤੇ ਵੀ ਆਪਾਂ ਕਿਹੜੇ ਆਹ ਚੀਜ਼ਾਂ ਆਪਾਂ ਸਾਰੀਆਂ ਗ੍ਰਾਈਂਡ ਕਰਕੇ ਤੇ ਇਹਦੇ ਵਿੱਚ ਇਕੱਠੀਆਂ ਕਰ ਲਾਂਗੇ। ਤੇ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਛਾਣ ਕੇ ਪਾਇਓ, ਲੋਧ ਨੂੰ, ਸੁਪਾਰੀ ਨੂੰ, ਦੋਨੇ ਚੀਜ਼ਾਂ ਨੂੰ। ਜਮੈਨ ਤਾਂ ਚਾਹੇ ਉੱਦਾਂ ਵੀ ਬਿਨਾਂ ਛਾਣੇ ਤੇ ਪੈ ਜਾਵੇ ਤਾਂ ਕੋਈ ਗੱਲ ਨਹੀਂ ਹੈਗੀ, ਕਾਲੀ ਮਿਰਚ, ਸੌਂਫ ਵਗੈਰਾ ਕੋਈ ਗੱਲ ਨਹੀਂ, ਪਰ ਲੋਧ ਉਹਦਾ ਮੋਟਾ ਪੀਸ ਨਹੀਂ ਰਹਿਣਾ ਚਾਹੀਦਾ। ਆਪਾਂ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਕਰਕੇ ਤੇ ਮਿਕਸ ਕਰਕੇ ਰੱਖ ਲਾਂਗੇ ਤੇ ਫਿਰ ਆਪਾਂ ਆਟਾ ਭੁੰਨਦੇ ਹਾਂ। ਲਓ ਵੀ, ਜਿੰਨੀਆਂ ਵੀ ਚੀਜ਼ਾਂ ਆਪਾਂ ਰੋਸਟ ਕੀਤੀਆਂ ਸੀਗੀਆਂ, ਉਹਨਾਂ ਸਾਰਿਆਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਤੇ ਆਪਾਂ ਪਰਾਤ ਦੇ ਵਿੱਚ ਪਾ ਲਿਆ। ਇਹ ਆਪਣਾ ਘੱਟੋ ਘੱਟ ਦੋ ਕਿਲੋ ਮਟੀਰੀਅਲ ਬਣ ਗਿਆ ਹੋਣਾ, ਡੇਢ ਦੋ ਕਿਲੋ ਦੇ ਨੇੜੇ ਤੇੜੇ ਮਟੀਰੀਅਲ ਹੈਗਾ, ਤਾਂ ਕਿ ਆਪਾਂ ਕੋਈ ਵੀ ਚੀਜ਼ ਮਿਣ ਕੇ ਨਹੀਂ ਪਾਈਗੀ। ਆਪਾਂ ਤਾਂ ਆਪਣੇ ਕੋਈ ਚੀਜ਼ ਵੱਧ ਪਾ ਲਓ, ਕੋਈ ਘੱਟ ਪਾ ਲਓ। ਡਰਾਈ ਫਰੂਟ ਹੁੰਦੇ ਆ ਤੇ ਜਾਂ ਬਸ ਜਿਹੜੇ ਆਪਣੇ ਗੂੰਦਾਂ ਵਗੈਰਾ ਹੁੰਦੀਆਂ, ਉਹ ਵੀ ਬਹੁਤ ਵਧੀਆ ਹੁੰਦੀਆਂ ਨੇ, ਮਿਣ ਕੇ ਗੂੰਦ ਹੋਈ, ਕਮਰਕਸ ਹੋਈ, ਕਿਉਂਕਿ ਆਟਾ ਇਹਦੇ ਚ ਆਪਾਂ ਜ਼ਿਆਦਾ ਅੱਗੇ ਪਹਿਲੇ ਟਾਈਮ ਵਿੱਚ ਤਾਂ ਇਹ ਹੁੰਦਾ ਸੀ, ਪੰਜ ਕਿਲੋ ਘਿਓ ਹੁੰਦਾ ਸੀ, ਪੰਜ ਕਿਲੋ ਚੀਨੀ ਹੁੰਦੀ ਸੀ ਤੇ ਪੰਜ ਕਿਲੋ ਹੀ ਆਟਾ ਹੁੰਦਾ ਸੀ, ਤੇ ਪੰਜ ਕਿਲੋ ਦੇ ਨੇੜੇ ਤੇੜੇ ਬਾਕੀ ਸਮਾਨ ਬਣ ਜਾਂਦਾ ਸੀ, ਤਾਂ ਕਿ ਉਹ ਅਠਾਰਾਂ ਵੀਹ ਕਿਲੋ ਦੇ ਨੇੜੇ ਤੇੜੇ ਹੋ ਜਾਂਦਾ ਸੀ। ਤੇ ਪੰਦਰਾਂ ਕਿਲੋ, ਸੋਲਾਂ ਸਤਾਰਾਂ ਕਿਲੋ ਦਾ ਪੀਪਾ ਹੁੰਦਾ ਸੀ ਜਾਂ ਬਲਟੋਈ ਵਗੈਰਾ ਹੁੰਦੀ ਸੀ, ਉਹ ਭਰ ਦਿੰਦੇ ਸੀ ਤੇ ਬਾਕੀ ਮਾੜਾ ਮੋਟਾ ਆਸ-ਪਾਸ ਵੰਡ ਦਿੰਦੇ ਸੀਗੇ, ਵੀ ਜਿੰਨੀਆਂ ਵੀ ਬੀਬੀਆਂ ਭੈਣਾਂ ਪੰਜੀਰੀ ਬਣਾਉਂਦੀਆਂ ਸੀਗੀਆਂ ਤੇ ਉਹਨਾਂ ਦਾ ਟੇਸਟ ਕਰਾ ਦਿੰਦੇ ਸੀ। ਲਓ ਜੀ, ਹੁਣ ਆਪਾਂ ਬੱਚੇ ਬੱਚੇ ਅੱਜ ਕੱਲ੍ਹ ਜ਼ਿਆਦਾ ਪੰਜੀਰੀ ਨਹੀਂ ਖਾਂਦੇ, ਕੌਲੀਆਂ ਭਰ ਭਰ ਨਹੀਂ ਖਾਂਦੇ, ਦੋ ਦੋ ਚਮਚੇ ਹੀ ਖਾ ਲੈਣ ਉਹੀ ਬਹੁਤ ਆ। ਇਸ ਕਰਕੇ ਆਪਾਂ ਇਹਦੇ ਵਿੱਚ ਆਟਾ ਵੀ ਤੇ ਘਿਓ ਵੀ ਤੇ ਮਿੱਠਾ ਵੀ ਬਹੁਤ ਘੱਟ ਪਾਵਾਂਗੇ। ਮੈਂ ਬਣਾਉਣ ਲੱਗੀ ਅੱਜ ਕੱਲ੍ਹ ਦੇ ਬੱਚਿਆਂ ਦੇ ਮੁਤਾਬਕ। ਮੈਂ ਆਟਾ ਦੋ ਕੌਲੀਆਂ ਆਟੇ ਦੀਆਂ ਲੈ ਲਈਆਂ, ਢਾਈ ਸੌ ਗ੍ਰਾਮ ਦੀ ਕੌਲੀ ਸੀ, ਅੱਧਾ ਕਿਲੋ ਮੈਂ ਆਟਾ ਲੈ ਲਿਆ, ਅੱਧਾ ਕਿਲੋ ਮੈਂ ਘਿਓ ਲਵਾਂਗੀ ਤੇ ਅੱਧਾ ਕਿਲੋ ਹੀ ਮੈਂ ਕੋਕੋਨਟ ਸ਼ੂਗਰ ਲਵਾਂਗੀ। ਆਪਾਂ ਸਾਰੀਆਂ ਚੀਜ਼ਾਂ ਜਿਹੜੀਆਂ ਡਰਾਈ ਆਪਣੇ ਰੋਸਟ ਕੀਤੀਆਂ ਸੀ ਉਹ ਕਰ ਲਈਆਂ ਤੇ ਆਹ ਆਪਾਂ ਜਿਹੜੀ ਗੂੰਦ ਆਪਾਂ ਫੁੱਲ ਕੀਤੀ ਸੀ ਤੇ ਆਪਾਂ ਉਹਨੂੰ ਵੀ ਬਰੀਕ ਕਰ ਲਿਆ। ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਘਿਓ ਪਾਵਾਂਗੇ। ਤੁਹਾਨੂੰ ਹੁਣ ਆਟਾ ਭੁੰਨ ਕੇ ਦਿਖਾਉਂਦੇ ਆ। ਆਪਾਂ ਇਹਦੇ ਵਿੱਚ ਡਰਾਈ ਫਰੂਟ ਤੇ ਜਿਹੜੀਆਂ ਦੇਸੀ ਜੜੀਆਂ ਬੂਟੀਆਂ ਨੇ, ਜਿਹਨੂੰ ਕਮਰ ਕਸ ਤੇ ਗੂੰਦ, ਇਹਨਾਂ ਸਾਰੀਆਂ ਨੂੰ, ਦੇਸੀ ਲੋਧ ਹੋਈ, ਫੁੱਲ ਸੁਪਾਰੀ ਹੋਈ, ਜਿਵੇਂ ਸੌਂਫ, ਜਮੈਣ, ਕਾਲੀ ਮਿਰਚ, ਸੁੰਢ, ਇਹ ਸਾਰੀਆਂ ਚੀਜ਼ਾਂ। ਤੇ ਇੱਥੇ ਲਓ ਜੀ, ਆਪਾਂ ਇੱਥੇ ਅੱਧਾ ਕਿਲੋ ਘਿਓ ਪਾ ਲੈਂਦੇ ਆ। ਆਹ ਤਾਂ ਮੇਰਾ ਘਿਓ ਘੱਟ ਆ, ਮੈਂ ਕੋਲੇ ਡੱਬਾ ਰੱਖਿਆ ਹੋਇਆ ਵਾ, ਤੇ ਬਾਕੀ ਮੈਂ ਆਟਾ ਪਾ ਕੇ ਦੇਖ ਲੂੰਗੀ। ਜੇ ਕੋਈ ਮੈਂ ਘੱਟ ਤੋਂ ਘੱਟ ਘਿਓ ਲਾਉਂਗੀ ਇਹਦੇ ਵਿੱਚ, ਉਹਦਾ ਘਿਓ ਇਹਦੇ ਵਿੱਚ ਬਰਾਬਰ ਮਾਤਰਾ ਵਿੱਚ ਹੀ ਪੈਂਦਾ ਵਾ। ਤੇ ਜੇ ਤਾਂ ਤੁਸੀਂ ਇਹਦੀ ਪਿੰਨੀਆਂ ਵੱਟਣੀਆਂ, ਫਿਰ ਤਾਂ ਤੁਸੀਂ ਇਹਦੇ ਬਰਾਬਰ ਤੋਂ ਵੀ ਥੋੜ੍ਹਾ ਜਿਹਾ ਵੱਧ ਪਾ ਲਿਓ, ਵੀ ਕਈ ਪਿੰਨੀਆਂ ਪਿੰਨੀਆਂ ਵੱਟ ਲੈਂਦੇ ਪੰਜੀਰੀ ਦੀਆਂ ਵੀ, ਤੇ ਨਹੀਂ ਤਾਂ ਬਸ ਬਰਾਬਰ ਮਾਤਰਾ ਵਿੱਚ ਤਾਂ ਜ਼ਰੂਰ ਪਾ ਲਿਓ, ਤਾਂ ਕਿ ਜਿੰਨੀਆਂ ਵੀ ਚੀਜ਼ਾਂ ਆਪਣੀਆਂ ਹੁੰਦੀਆਂ ਨੇ ਇਹਨਾਂ ਨੇ ਵੀ ਸੋਕਣਾ ਹੁੰਦਾ ਵਾ। ਜਿਵੇਂ ਫੂਲ ਮਖਾਣੇ ਹੋ ਗਏ, ਕਮਰਕਸ ਹੋ ਗਈ ਤੇ ਸੁਪਾਰੀ ਵਗੈਰਾ ਹੋ ਗਈ, ਉਹਨਾਂ ਨੇ ਸਾਰੀਆਂ ਨੇ ਆਪਣਾ ਇਹਨਾਂ ਘਿਓ ਨੂੰ ਸੋਕਣਾ ਹੁੰਦਾ ਵਾ, ਤਾਂ ਕਿ ਉਹ ਉਹਨਾਂ ਦਾ ਖੁਸ਼ਕ ਹੁੰਦੀਆਂ ਨੇ। ਤੇ ਫਿਰ ਕਈਆਂ ਨੂੰ ਐਂ ਹੁੰਦਾ ਵੀ ਜੇ ਆਪਣੀ ਖੁਸ਼ਕੀ ਹੋ ਜਾਂਦੀ ਆ, ਤੇ ਇਸ ਕਰਕੇ ਇਹਦੇ ਵਿੱਚ ਘਿਓ ਜ਼ਰੂਰ ਤੁਸੀਂ ਜਿੰਨਾ ਆਟਾ ਪਾਇਆ ਉਨਾ ਹੀ ਘਿਓ ਪਾਇਓ। ਜੀ ਮੈਂ ਵੀ ਉਨਾ ਹੀ ਘਿਓ ਪਾ ਲੈਂਦੀ ਆ ਤਾਂ ਕਿ ਆਪਾਂ ਨੂੰ ਕਿਸੇ ਕਿਸਮ ਦੀ ਖੁਸ਼ਕੀ ਨਾ ਹੋਵੇ। ਘਿਓ ਤੁਸੀਂ ਕੋਈ ਵੀ ਲੈ ਲਿਓ, ਚਾਹੇ ਗਾਂ ਦਾ ਲੈ ਲਓ, ਚਾਹੇ ਮੱਝ ਦਾ ਲੈ ਲਓ, ਉਹ ਆਪਣੀ ਮਰਜ਼ੀ ਆ। ਤੇ ਭਾਰੀ ਤਲੇ ਦੀ ਤੁਸੀਂ ਕੜਾਹੀ ਲਿਓ ਜੀ। ਦੇਖੋ, ਜੇ ਤਾਂ ਆਪਾਂ ਪੰਜ ਕਿਲੋ ਦੀ ਬਣਾਉਣਾ ਹੋਵੇ ਤਾਂ ਫਿਰ ਆਪਾਂ ਚੁਰਤੇ ਬਣਾਉਣੇ ਆ ਤੇ ਵੱਡੀ ਕੜਾਹੀ ਹੁੰਦੀ ਆ, ਤੇ ਇੱਥੇ ਆਪਾਂ ਅੱਧਾ ਕਿਲੋ ਦਾ ਹੀ ਬਣਾ ਰਹੇ ਆ। ਤੇ ਕੁਝ ਚੀਜ਼ਾਂ ਇਹਦੇ ਵਿੱਚ ਬਾਅਦ ਵਿੱਚ ਪੈਣਗੀਆਂ, ਜਿਵੇਂ ਕਮਰ ਕਸ ਪਾਉਣੀ ਆ ਮੈਂ, ਉਹ ਮੈਨੂੰ ਪੀਸੀ ਹੋਈ ਮਿਲੀ ਆ। ਤੁਹਾਨੂੰ ਜੇ ਸਾਬਤੀ ਮਿਲ ਜਾਵੇ ਤਾਂ ਜਿੱਦਾਂ ਆਪਾਂ ਗੂੰਦ ਨੂੰ ਖਿੱਲ ਬਣਾਈ ਆ, ਤੇ ਇਦਾਂ ਹੀ ਆਪਾਂ ਕਮਰ ਕਸ ਦੀ ਖਿੱਲ ਬਣਾ ਸਕਦੇ ਆ। ਉਹਨੂੰ ਖਿੱਲ ਕਰਕੇ ਤੇ ਫਿਰ ਉਹਨੂੰ ਗ੍ਰਾਈਂਡ ਕਰ ਸਕਦੇ ਆ। ਮੇਰੇ ਕੋਲ ਥੋੜ੍ਹੀ ਜਿਹੀ ਪੀਸੀ ਹੋਈ ਗੂੰਦ ਵੀ ਹੈਗੀ ਆ, ਮੈਂ ਉਹ ਵੀ ਤੁਹਾਨੂੰ ਪਾ ਕੇ ਦਿਖਾਉਂਗੀ। ਜੇ ਤੁਹਾਡੇ ਨੂੰ ਇਹ ਸਾਬਤੀ ਗੂੰਦ ਨਹੀਂ ਮਿਲੀ, ਤੁਸੀਂ ਪੀਸੀ ਹੋਈ ਗੂੰਦ ਵੀ ਵਰਤ ਸਕਦੇ ਆ, ਪਰ ਉਹਨੂੰ ਕਿਸ ਟਾਈਮ ਤੇ ਪਾਉਣਾ ਵਾ? ਉਹਨੂੰ ਆਪਾਂ ਆਟਾ ਭੁੰਨਣ ਤੋਂ ਬਾਅਦ ਪਾਉਣਾ ਵਾ। ਲਓ ਜੀ, ਜਿਵੇਂ ਵੀ ਆਪਣਾ ਘਿਓ ਮੈਲਟ ਹੁੰਦਾ, ਆਪਾਂ ਇਹਦੇ ਵਿੱਚ ਆਟਾ ਪਾ ਦਿਆਂਗੇ। ਤੇ ਆਹ ਚੀਜ਼ਾਂ ਆਪਾਂ ਸਾਰੀਆਂ ਮਿਕਸ ਕਰਕੇ ਰੱਖ ਲਈਆਂ, ਇਹਨਾਂ ਨੂੰ ਆਪਾਂ ਬਾਅਦ ਵਿੱਚ ਪਾਵਾਂਗੇ। ਹੁਣ ਆਪਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਲੋੜ ਆ, ਮੈਂ ਉਹ ਉਹ ਚੀਜ਼ਾਂ ਅੱਗੇ ਕਰ ਲੈਂਦੀ ਆ। ਆਪਣਾ ਆਟਾ ਜੀ, ਆਹ ਤਾਂ ਆਪਣੀ ਗੂੰਦ ਆ, ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਹਿਲਾਂ ਪਾਉਣੀਆਂ, ਤੇ ਆਹ ਆਪਣੀ ਸੁੰਢ ਆ, ਜਿਹੜੀਆਂ ਚੀਜ਼ਾਂ ਨੂੰ ਆਪਾਂ ਨਹੀਂ ਉਹ ਆ। ਮੇਰੇ ਕੋਲ ਥੋੜ੍ਹੀ ਜਿਹੀ ਪੀਸੀ ਹੋਈ ਗੂੰਦ ਵੀ ਹੈਗੀ ਆ, ਤੇ ਆਪਣੇ ਕੋਲ ਘਾਟਾ ਪਾਊਡਰ ਵੀ ਆ, ਆਪਣੇ ਕੋਲੇ ਕਮਰਕਸ ਵੀ ਆ ਪੀਸੀ ਹੋਈ। ਚੀਜ਼ਾਂ ਮੈਨੂੰ ਸਾਬਤੀਆਂ ਨਹੀਂ ਮਿਲੀਆਂ। ਇੱਥੇ ਕੈਨੇਡਾ ਦੇ ਵਿੱਚ ਕਈ ਵਾਰੀ ਕੋਈ ਇਹ ਪ੍ਰੋਬਲਮ ਬਹੁਤ ਵੱਡੀ ਆ ਜਾਂਦੀ ਆ ਕਿ ਆਪਾਂ ਨੂੰ ਕੋਈ ਚੀਜ਼ ਸਾਬਤੀ ਨਹੀਂ ਮਿਲਦੀ, ਤੇ ਫਿਰ ਮਜਬੂਰੀ ਬਣ ਜਾਂਦੀ ਆ ਪੀਸੀਆਂ ਹੋਈਆਂ ਚੀਜ਼ਾਂ ਪਾਉਣ ਦੀ। ਕੋਸ਼ਿਸ਼ ਕਰਿਆ ਕਰੋ ਸੇ ਸਾਬਤੀਆਂ ਚੀਜ਼ਾਂ ਲਿਆ ਕੇ ਘਰੇ ਉਹਨਾਂ ਨੂੰ ਡਰਾਈ ਰੋਸਟ ਕਰਕੇ ਤੇ ਫਿਰ ਉਹਨਾਂ ਨੂੰ ਪੀਸਿਆ ਕਰੋ। ਕੋਕੋਨਟ ਵੀ ਉਹਦੇ ਵਿੱਚ ਹੀ ਪਾ ਗ੍ਰਾਈਂਡ ਕਰ ਦਿੱਤਾ। ਕੋਕੋਨਟ ਨੂੰ ਮੈਂ ਰੋਸਟ ਕਰ ਲਿਆ ਸੀ ਪਹਿਲਾਂ, ਮੇਰਾ ਕੱਦੂਕਸ ਕੀਤਾ ਹੋਇਆ ਸੀ, ਉਹ ਥੋੜ੍ਹਾ ਜਿਹਾ ਮੋਟਾ ਸੀਗਾ, ਤੇ ਫਿਰ ਮੈਂ ਉਹਨੂੰ ਗ੍ਰਾਈਂਡ ਕਰ ਦਿੱਤਾ। ਇਹ ਆਪਣਾ ਘਿਓ ਗਰਮ ਹੋ ਜਾਂਦਾ ਤੇ ਆਪਾਂ ਆਹ ਆਟਾ ਪਾ ਦਿੰਦੇ ਆ। ਆਟੇ ਨੂੰ ਜਿਵੇਂ ਆਪਾਂ ਪ੍ਰਸ਼ਾਦ ਨੂੰ ਭੁੰਨਦੇ ਹੁੰਦੇ ਆ, ਪ੍ਰਸ਼ਾਦ ਵੇਲੇ ਆਟੇ ਨੂੰ ਭੁੰਨਦੇ ਆ, ਉਸੇ ਤਰੀਕੇ ਨਾਲ ਹੀ ਭੁੰਨਣਾ ਵਾ। ਐਨ ਪਤਲਾ ਪਤਲਾ ਜਿਹਾ ਹੈਗਾ। ਆਪਣਾ ਆਟਾ ਭੁੱਜ ਗਿਆ ਤੇ ਫਿਰ ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਇੱਥੇ ਆਪਣਾ ਆਟਾ ਭੁੱਜ ਗਿਆ, ਇਹਨੇ ਘਿਓ ਛੱਡ ਆਂਦਾ। ਇਦਾਂ ਦਾ ਪਤਲਾ ਹੋਣਾ ਚਾਹੀਦਾ ਆਪਣਾ, ਤਾਂ ਕਿ ਬਾਕੀ ਚੀਜ਼ਾਂ ਨੇ ਨਾ ਘਿਓ ਨੂੰ ਸੋਕਣਾ ਵਾ। ਤੇ ਇਸ ਟਾਈਮ ਆਪਾਂ ਇਹਦੇ ਵਿੱਚ ਕਮਰਕਸ ਪਾਵਾਂਗੇ। ਕਮਰਕਸ ਤੇ ਜੇ ਤੁਹਾਡੇ ਕੋਲ ਪੀਸੀ ਹੋਈ ਗੂੰਦ ਆ, ਉਹ ਵੀ ਪਾਵਾਂਗੇ। ਤੇ ਇੱਥੇ ਜੇ ਤੁਹਾਡੇ ਕੋਲ ਪੀਸੀ ਹੋਈ ਗੂੰਦ ਆ ਤਾਂ ਤੁਸੀਂ ਉਹ ਪਾ ਦਿਓ। ਮੇਰੇ ਕੋਲ ਥੋੜੀ ਜਿਹੀ ਪੀਸੀ ਹੋਈ ਗੂੰਦ ਆ, ਇਹ ਤੁਹਾਨੂੰ ਦਿਖਾਉਣੀ ਸੀ। ਵੈਸੇ ਤਾਂ ਮੈਂ ਗੂੰਦ ਖਿੱਲ ਕਰਕੇ ਪਾਈ ਆ, ਜਿਹੜੀ ਮੈਂ ਪਹਿਲਾਂ ਗੂੰਦ ਨੂੰ ਖਿੱਲ ਕੀਤਾ ਸੀ ਤੇ ਉਹਨੂੰ ਪੀਸਿਆ ਹੋਇਆ ਵਾ। ਤੇ ਆ ਮੈਂ ਪੀਸੀ ਹੋਈ ਗੂੰਦ ਆ, ਉਹ ਦੱਸਣਾ ਵੀ ਜਦੋਂ ਆਪਣਾ ਆਟਾ ਭੁੱਜ ਗਿਆ, ਘਿਓ ਛੱਡ ਆਂਦਾ, ਆਟੇ ਨੇ ਘਿਓ ਛੱਡ ਦਿੱਤਾ, ਤੇ ਆਪਾਂ ਇੱਥੇ ਗੂੰਦ ਪਾ ਦੇਣੀ ਆ। ਐ ਖਿਲਾਰ ਕੇ ਪਾਉਣੀ ਆ ਇੱਕ ਥਾਂ ਤੇ, ਤਾਂ ਕਿ ਇਹ ਆਪਣੀ ਇਕੱਠੀ ਨਾ ਹੋ ਜਾਵੇ, ਇਹ ਗੂੰਦ ਘਿਓ ਦੇ ਵਿੱਚ ਭੁੱਜ ਜਾਵੇ। ਲਓ ਜੀ, ਇੱਥੇ ਆਪਾਂ ਇਹਨੂੰ ਹਿਲਾਉਣੇ ਆ ਤਾਂ ਕਿ ਆਪਣੇ ਗੂੰਦ ਦੀਆਂ ਡਲੀਆਂ ਨਾ ਵੱਜਣ, ਤਾਂ ਕਿ ਇੱਥੇ ਘਿਓ ਵਿੱਚ ਇਹ ਗੂੰਦ ਦਾ ਫੁੱਲਣਾ ਬਹੁਤ ਜ਼ਰੂਰੀ ਆ। ਇਹ ਜਿਹੜੀਆਂ ਚਾਰੇ ਗੂੰਦਾਂ ਹੁੰਦੀਆਂ ਉਹ ਆ, ਤੇ ਆਹ ਵੀ ਜਿਹੜੀ ਕਮਰਕਸ ਆ, ਇਹ ਗੂੰਦ ਹੀ ਹੁੰਦੀ ਆ, ਇਹ ਕਿਸੇ ਹੋਰ ਦਰਖਤ ਦੀ ਹੁੰਦੀ ਆ, ਇਹ ਜਿੱਦਾਂ ਕਿੱਕਰ ਵਗੈਰਾ ਦੀ, ਟਾਹਲੀ ਵਗੈਰਾ ਦੀ, ਜਿਹਨੂੰ ਚਾਰੇ ਗੂੰਦਾਂ ਕਹਿ ਦਿੰਦੇ ਆ। ਤੇ ਆਹ ਵੀ ਗੂੰਦ ਹੁੰਦੀ ਆ, ਇਹ ਦਰਖਤ ਕੋਈ ਵਿਰਾਸਤ ਦਾ ਦਰਖਤ ਹੁੰਦਾ, ਉਹਦੀ ਗੂੰਦ ਹੁੰਦੀ ਆ, ਇਹਨੂੰ ਕਮਰਕਸ ਕਹਿੰਦੇ ਆ। ਇਹ ਢੂਈ ਵਾਸਤੇ ਛਿਲੇ ਵਿੱਚ ਬਹੁਤ ਜ਼ਰੂਰੀ ਆ, ਚਾਰੇ ਗੂੰਦਾਂ ਤੇ ਕਮਰਕਸ। ਲਓ ਜੀ, ਹੁਣ ਆਪਾਂ ਇੱਥੇ ਕਮਰਕਸ ਪਾ ਲੈਂਦੇ ਆ। ਇਹਦਾ ਵੀ ਘਿਓ ਵਿੱਚ ਫੁੱਲਣਾ ਭੁੱਜਣਾ ਬਹੁਤ ਜ਼ਰੂਰੀ ਆ। ਇਹ ਮੇਰੇ ਮੈਂ ਚਾਰ ਕੁ ਚਮਚੇ ਪਾ ਦਿੱਤੇ ਆ ਜੀ। ਲਓ ਜੀ, ਇੱਥੇ ਆਪਾਂ ਕਮਰਕਸ ਨੂੰ ਵੀ ਹਿਲਾ ਲਿਆ ਚੰਗੀ ਤਰ੍ਹਾਂ। ਕਮਰਕਸ ਤੋਂ ਬਾਅਦ ਤੁਹਾਡਾ ਥੋੜਾ ਜਿਹਾ ਰੰਗ ਚੇਂਜ ਹੋ ਜਾਣਾ, ਕਿਉਂਕਿ ਕਮਰਕਸ ਦਾ ਰੰਗ ਲਾਲ ਹੁੰਦਾ ਵਾ। ਲਓ ਜੀ, ਇੱਥੇ ਆਪਣੇ ਕੋਲ ਭਾਟਾ ਪਾਊਡਰ ਆ, ਇਹ ਵੀ ਛਿਲੇ ਵਾਲੇ ਦੇ ਵਿੱਚ ਪੰਜੀਰੀ ਵਿੱਚ ਜ਼ਰੂਰ ਪੈਂਦਾ ਵਾ। ਤੇ ਇੱਕ ਚਮਚਾ ਮੈਂ ਭਾਟੇ ਪਾਊਡਰ ਦਾ ਇਹਦੇ ਵਿੱਚ ਪਾਉਣ ਲੱਗੀ ਹਾਂ। ਇਹਦਾ ਬਹੁਤਾ ਜ਼ਿਆਦਾ ਨਹੀਂ ਪਾਉਣਾ ਹੁੰਦਾ, ਇਹ ਪੀਸਿਆ ਹੋਇਆ ਹੀ ਹੈ ਜੀ। ਮੈਂ ਗੈਸ ਨੂੰ ਬੰਦ ਕੀਤਾ ਹੋਇਆ ਸੀ ਤੇ ਹੁਣ ਮੈਂ ਗੈਸ ਨੂੰ ਚਾਲੂ ਕਰ ਦਿੰਦੀ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਜੀ ਜਿਹੜੀ ਸੁੰਢ ਆ ਪੀਸੀ ਹੋਈ, ਇਹ ਪਾਉਣ ਲੱਗੇ। ਮੈਂ ਦੋ ਚਮਚੇ ਸੁੰਢ ਦੇ ਵੀ ਲਏ ਆ, ਤਾਂ ਕਿ ਆਪਾਂ ਨੂੰ ਕੋਈ ਵੀ ਚੀਜ਼ ਬੈ ਨਾ ਕਰੇ। ਕਾਲੀ ਮਿਰਚ ਵੀ ਵੈਸੇ ਤਾਂ ਪਾਈ ਹੋਈ ਆ, ਉਹ ਵੀ ਆਪਾਂ ਨੂੰ ਪਾਚਨ ਨੂੰ ਠੀਕ ਰਹਿੰਦੀ ਹੈ, ਵੈ ਨਹੀਂ ਕਰਦੀਗੀ। ਉਹ ਆਪਾਂ ਨੂੰ ਚੀਜ਼ ਨੂੰ ਪਚਾਉਣ ਵਿੱਚ ਮਦਦ ਕਰਦੀ ਹੈ, ਪਰ ਇਹ ਆਪਾਂ ਨੂੰ ਵੈ ਨਹੀਂ ਕਰ ਹੋਣ ਦਿੰਦੀ। ਕਈ ਵਾਰੀ ਕਈ ਚੀਜ਼ਾਂ ਬੈ ਵਾਲੀਆਂ ਹੁੰਦੀਆਂ ਨੇ। ਤੇ ਵੀ ਆਪਾਂ ਇਹਨੂੰ ਘਿਓ ਦੇ ਵਿੱਚ ਭੁੰਨ ਲੈਂਦੇ ਆ। ਇੱਧਰ ਆਪਣਾ ਜਿਹੜਾ ਘਿਓ ਉਹਦੇ ਵਾਲਾ ਗੂੰਦ ਵਾਲਾ ਬਚਿਆ ਹੋਇਆ ਸੀ, ਜਿਹਦੇ 'ਚ ਆਪਾਂ ਗੂੰਦ ਤਲੀ ਹੋਈ ਸੀਗੀ, ਮੈਂ ਉਹ ਘਿਓ ਵੀ ਇਹਦੇ ਵਿੱਚ ਪਾਉਣ ਲੱਗੀ ਆ। ਮੈਂ ਉਹਨੂੰ ਪੁਣ ਕੇ ਰੱਖ ਲਿਆ ਸੀ ਘਿਓ ਨੂੰ, ਤੇ ਉਹ ਵੀ ਮੈਂ ਇਹਦੇ ਵਿੱਚ, ਇਹ ਗੂੰਦ ਫਰਾਈ ਕੀਤਾ ਹੋਇਆ ਵਾ, ਤੇ ਇਸ ਟਾਈਮ ਤੇ ਆਪਾਂ ਇਹ ਘਿਓ ਨੂੰ ਪਾ ਦਈਏ। ਇਸ ਥਾਂ ਤੇ ਜਿਹੜੀ ਆਪਾਂ ਕ੍ਰਸ਼ ਕੀਤੀ ਹੋਈ ਗੂੰਦ ਆ, ਜਿਹਨੂੰ ਆਪਾਂ ਪਹਿਲਾਂ ਫੁੱਲ ਕੀਤਾ ਸੀਗਾ ਤੇ ਕ੍ਰਸ਼ ਕਰ ਲਈ ਆ, ਇਹਨੂੰ ਵੀ ਪਾ ਦਈਏ ਤਾਂ ਕਿ ਇਹਦੇ ਵਿੱਚ ਕੋਈ ਮੋਟੀ ਡਲੀ ਨਾ ਰਹੀ ਵੀ ਹੋਵੇ ਪੀਸਣ ਦੇ ਟਾਈਮ ਤੇ, ਤੇ ਉਹ ਵੀ ਫੁੱਲ ਜਾਵੇ। ਕਿਉਂਕਿ ਗੂੰਦ ਜੇ ਫੁੱਲਣ ਤੋਂ ਰਹਿ ਜਾਵੇ ਨਾ, ਤੇ ਫਿਰ ਉਹ ਦੰਦਾਂ ਥੱਲੇ ਚਿਪਕਣ ਲੱਗ ਜਾਂਦੇ ਆ। ਇਸ ਕਰਕੇ ਗੂੰਦ ਦਾ ਜਿਹੜਾ ਫੁੱਲਣਾ ਵਾ ਬਹੁਤ ਜ਼ਰੂਰੀ ਆ। ਗੂੰਦ ਹੋਈ, ਕਮਰਕਸ ਹੋਈ, ਫਿਰ ਇਹ ਦੰਦਾਂ ਥੱਲੇ ਜੇ ਚਿਪਕਣ ਲੱਗ ਜੇ ਤੇ ਫਿਰ ਉਹ ਪੰਜੀਰੀ ਆਪਾਂ ਨੂੰ ਵਧੀਆ ਨਹੀਂ ਲੱਗਦੀ ਟੇਸਟ ਵਿੱਚ। ਜੇ ਆਪਾਂ ਇੱਕ ਮਿੰਟ ਲਈ ਇਹਨਾਂ ਨੂੰ ਭੁੰਨਦੇ ਆ ਇਹਦੇ ਵਿੱਚ, ਘਿਓ ਦੇ ਵਿੱਚ। ਲਓ ਜੀ, ਇੱਥੇ ਆਪਣੀ ਗੂੰਦ ਪੂਰੀ ਭੁੱਜ ਗਈ ਆ। ਗੂੰਦ, ਕਮਰਕਸ, ਸੁੰਢ ਤੇ ਜਿਹੜੀ ਆਪਾਂ ਪੀਸੀ ਹੋਈ ਪਾਈ ਸੀਗੀ ਗੂੰਦ, ਉਹ ਵੀ ਭੁੱਜ ਗਈ ਹੈ ਵਿੱਚ, ਚੰਗੀ ਤਰ੍ਹਾਂ ਫੁੱਲ ਗਈ ਹੈ। ਤੇ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਸਾਰਾ ਡਰਾਈ ਡਰਾਈ ਰੋਸਟ ਕੀਤਾ ਹੋਇਆ ਤੇ ਬਰੀਕ ਪੀਸਿਆ ਹੋਇਆ ਵਾ ਜਿੰਨਾ ਸਮਾਨ ਆ ਆਪਣਾ, ਆਪਾਂ ਦੋ ਮਿੰਟ ਇਹ ਪਾ ਕੇ ਇਹਨੂੰ ਦੋ ਮਿੰਟ ਲਈ ਸੇਕ ਲਵਾਉਣਾ। ਕੋਈ ਵੀ ਚੀਜ਼ ਆਪਣੀ ਘਿਓ ਤੋਂ ਭੁੱਜੇ ਤੋਂ ਬਿਨਾਂ ਰਹਿ ਨਾ ਜਾਵੇ।
ਆਪਾਂ ਇਹਨੂੰ ਥੋੜਾ ਥੋੜਾ ਕਰਕੇ ਪਾਉਣੇ ਆ ਤੇ ਮਿਕਸ ਕਰਦੇ ਜਾਂਦੇ ਆ ਦੀਆਂ ਨੇ ਚੀਜ਼ਾਂ ਵਿੱਚ, ਤੇ ਨਾਲ ਦੀ ਨਾਲ ਹੀ ਘਿਓ ਨੂੰ ਸੋਕਣਾ ਸ਼ੁਰੂ ਕਰ ਦਿੰਦੇ ਆ। ਜਿੱਥੇ ਆਪਾਂ ਸਾਰਾ ਸਮਾਨ ਹੀ ਪਾ ਦਿੰਦੇ ਆ ਇਹਦੇ ਵਿੱਚ ਜੀ। ਬਾਅਦ ਵਿੱਚ ਚੀਨੀ, ਚੀਨੀ ਨੂੰ ਆਪਾਂ ਗੈਸ ਬੰਦ ਕਰਕੇ ਚੰਗੀ ਤਰ੍ਹਾਂ ਮਿਕਸ ਕਰਕੇ ਬਾਅਦ ਵਿੱਚ ਪਾਉਣਾ ਵਾ। ਵਗੈਰਾ ਵੀ ਜਿਹੜੇ ਰੋਸਟ ਕੀਤੇ ਹੋਏ ਆ, ਬਦਾਮ ਵੀ, ਤੇ ਉਹ ਸਾਰੇ ਇੱਕ ਵਾਰੀ ਘਿਓ ਦੇ ਵਿੱਚ ਭੁੱਜ ਜਾਣ। ਫੁੱਲਾਂ ਦੀ ਬਹੁਤ ਹੀ ਸੋਹਣੀ ਮਹਿਕ ਆਉਣ ਲੱਗ ਗਈ ਹੈ। ਗੁਲਾਬ ਦੇ ਫੁੱਲ ਮੈਂ ਇਸ ਕਰਕੇ ਪਾਏ ਆ ਕਿਉਂਕਿ ਮੂਹਰੇ ਗਰਮੀ ਆ ਰਹੀ ਆ। ਹੁਣ ਨਹੀਂ ਆ ਵਿੱਚ ਬਣਾ ਰਹੇ ਆ ਤੁਸੀਂ ਤਾਂ ਗੁਲਾਬ ਦੇ ਫੁੱਲ ਪਾਉਣ ਦੀ ਲੋੜ ਨਹੀਂ ਹੈਗੀ। ਜੇ ਪਰ ਗਰਮੀ 'ਚ ਪਾਉਣੇ ਤਾਂ ਗੁਲਾਬ ਦੇ ਫੁੱਲਾਂ ਦੀ ਮਾਤਰਾ ਥੋੜੀ ਜਿਹੀ ਵੱਧ ਕਰ ਦਿਓ। ਤੇ ਹੁਣ ਮੌਸਮ ਬਸੰਤ ਦਾ ਵਾ ਤੇ ਹੁਣ ਇੰਨੇ ਕੁ ਗੁਲਾਬ ਦੇ ਫੁੱਲ ਠੀਕ ਆ। ਲਗਾਉਣੀ ਹੈ ਤੇ ਫਿਰ ਤੁਹਾਨੂੰ ਦਿਖਾਉਣੀ ਆ। ਜੋ ਤੁਸੀਂ ਸ਼ੱਕਰ ਪਾਉਣੀ ਆ ਤੇ ਗੈਸ ਬੰਦ ਕਰ ਦਿਓ, ਤੇ ਬਸ ਜਿੰਨਾ ਇਹ ਕੜਾਹੀ ਵੀ ਗਰਮ ਆ ਤੇ ਆਪਣੀ ਪੰਜੀਰੀ ਵੀ ਗਰਮ ਆ, ਤੇ ਉਹਦੇ ਵਿੱਚ ਹੀ ਇਹਨੇ ਮਿਕਸ ਹੋ ਜਾਣਾ। ਮਿੱਠਾ ਤੁਸੀਂ ਘੱਟ ਵੱਧ ਵੀ ਰੱਖ ਸਕਦੇ ਆ। ਤੇ ਪਹਿਲਾਂ ਸਮੇਂ ਵਿੱਚ ਤਾਂ ਬੂਰਾ ਖੰਡ ਹੀ ਪਾਈ ਜਾਂਦੀ ਸੀ, ਹੁਣ ਤਾਂ ਕੋਈ ਗੁੜ ਵਾਲੀ ਸ਼ੱਕਰ ਪਾ ਲੈਂਦਾ, ਕੋਈ ਕੋਕੋਨਟ ਸ਼ੂਗਰ ਪਾ ਲੈਂਦਾ, ਕੋਈ ਮਿਸ਼ਰੀ ਪਾ ਲੈਂਦਾ। ਤੁਸੀਂ ਜਿਹੜਾ ਮਰਜ਼ੀ ਪਾ ਸਕਦੇ ਆ ਤੇ ਮਿੱਠਾ ਵੀ ਆਪਣੀ ਪਸੰਦ ਦਾ ਪਾ ਸਕਦੇ ਆ। ਘੱਟ ਵੱਧ ਕਈ ਤੇਜ਼ ਵੀ ਖਾਂਦੇ ਆ ਤੇ ਕਈ ਘੱਟ ਵੀ ਖਾਂਦੇ ਆ। ਤੇ ਅਸੀਂ ਜਿੰਨਾ ਜਿੰਨਾ ਆਟਾ ਲਿਆ, ਜਿੰਨਾ ਘਿਓ ਲਿਆ, ਤੇ ਉਨਾ ਹੀ ਇਹ ਕੋਕੋਨਟ ਸ਼ੂਗਰ ਲਈ ਆ। ਇਹਦੇ ਵਿੱਚ ਮਿਠਾਸ ਥੋੜੀ ਜਿਹੀ ਘੱਟ ਹੁੰਦੀ ਆ ਦੂਜੀ ਸ਼ੂਗਰ ਦੇ ਨਾਲੋਂ। ਲਓ ਜੀ, ਇਹਨੂੰ ਆਪਾਂ ਇੱਥੇ ਮਿਕਸ ਕਰ ਦੇਣਾ। ਸਾਰੀਆਂ ਚੀਜ਼ਾਂ ਨੇ ਘਿਓ ਨੂੰ ਸੋਕ ਲਿਆ। ਜਦੋਂ ਵੀ ਤੁਸੀਂ ਸ਼ੂਗਰ ਜਾਂ ਕੁਝ ਵੀ ਪਾਉਣਾ ਇਹ ਪਾਉਣੀ ਆ ਤੇ ਗੈਸ ਬੰਦ ਕਰ ਦਿਓ, ਗੈਸ ਚਾਲੂ ਤੇ ਨਾ ਕਰਿਓ। ਕਈ ਵਾਰੀ ਉਹਦੀਆਂ ਡਲੀਆਂ ਵੱਜ ਜਾਂਦੀਆਂ ਨੇ ਆਪਣੇ ਕੋਲ, ਫਿਰ ਉਹ ਇਕੱਠੀ ਹੋ ਜਾਂਦੀ ਆ। ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਿਓ ਦੋ ਤਿੰਨ ਵਾਰੀ ਤੇ ਠੰਡੀ ਹੋਣ ਤੋਂ ਬਾਅਦ ਫਿਰ ਆਪਾਂ ਇਹਨੂੰ ਡੱਬੇ 'ਚ ਪਾਵਾਂਗੇ। ਇਹ ਆਪਣੀ ਛਿਲੇ ਵਾਲੀ ਪੰਜੀਰੀ ਬਣ ਕੇ ਤਿਆਰ ਹੋ ਗਈ ਆ ਤੇ ਬਹੁਤ ਹੀ ਗੁਣਕਾਰੀ ਆ। ਇਹ ਹਰ ਬੱਚੇ ਬੱਚੇ ਨੂੰ ਇਹ ਪੰਜੀਰੀ ਖਾਣੀ ਚਾਹੀਦੀ ਆ ਤਾਂ ਕਿ ਬਾਅਦ ਵਿੱਚ ਉਹਨਾਂ ਦੇ ਕੋਈ ਜੋੜਾਂ ਵਗੈਰਾ ਵਿੱਚ ਜਾਂ ਕਿਸੇ ਵੀ ਸਰੀਰ ਨੂੰ ਕੋਈ ਕਮਜ਼ੋਰੀ ਨਾ ਆਵੇ। ਜੇ ਮੈਂ ਇਹਨੂੰ ਇੱਕ ਦੋ ਵਾਰੀ ਮਿਕਸ ਕਰਦੀ ਆ ਤੇ ਫਿਰ ਤੁਹਾਨੂੰ ਦਿਖਾਉਂਦੀ ਆ ਜੀ ਛਿਲੇ ਵਾਲੀ ਪੰਜੀਰੀ ਆਪਣੀ ਕਿੱਦਾਂ ਦੀ ਬਣੀ ਆ। ਮੈਂ ਹੁਣ ਗੈਸ ਤੋਂ ਥੋੜੇ ਪਾਸੇ ਕਰ ਲਿਆ ਤਾਂ ਕਿ ਇਹ ਛੇਤੀ ਥੋੜੀ ਜਿਹੀ ਠੰਡੀ ਹੋ ਜਾਵੇ। ਇਸ ਚੀਜ਼ ਦਾ ਧਿਆਨ ਜ਼ਰੂਰ ਰੱਖਣਾ ਵੀ ਗੈਸ ਨੂੰ ਬੰਦ ਕਰ ਦੇਣਾ ਤਾਂ ਕਿ ਆਪਣੀ ਜਿਹੜੀ ਚੀਨੀ ਪਾਈ ਆ ਨਾ ਆਪਾਂ, ਉਹ ਸੜੇ ਨਾ। ਜੇ ਸੜ ਜੇ ਤਾਂ ਫਿਰ ਸਾਰੀ ਬਣੀ ਬਣਾਈ ਪੰਜੀਰੀ ਖਰਾਬ ਹੋ ਜਾਂਦੀ ਆ। ਲਓ ਜੀ, ਆਪਣੀ ਬਹੁਤ ਹੀ ਸੋਹਣੀ ਛਿਲੇ ਵਾਲੀ ਪੰਜੀਰੀ ਬਣ ਕੇ ਹੋ ਗਈ ਆ ਤਿਆਰ। ਤੇ ਆਪਾਂ ਇਹਨੂੰ ਹੁਣ ਠੰਡੀ ਹੋਣ ਦੀ ਵੇਟ ਕਰਦੇ ਆ ਤੇ ਫਿਰ ਡੱਬੇ 'ਚ ਪਾਉਣੇ ਆ। ਇੱਕ ਵਾਰੀ ਮੈਂ ਵਿੱਚ ਦੀ ਫਿਰ ਇਹਨੂੰ ਹਿਲਾ ਦੂੰਗੀ ਤਾਂ ਕਿ ਇਹ ਚੰਗੀ ਤਰ੍ਹਾਂ ਜਿਹੜਾ ਮਿੱਠਾ ਵਾ ਸਾਰੀਆਂ ਚੀਜ਼ਾਂ ਵਿੱਚ ਰਚ ਜਾਵੇ। ਹਰ ਚੀਜ਼ ਨੂੰ ਘਿਓ ਵਿੱਚ ਭੁੰਨਣਾ ਬਹੁਤ ਜ਼ਰੂਰੀ ਆ ਤਾਂ ਕਿ ਕੋਈ ਵੀ ਚੀਜ਼ ਕੱਚੀ ਨਾ ਹੋਵੇ, ਤੇ ਇਹਨੂੰ ਦੇਸੀ ਘਿਓ ਵਿੱਚ ਹੀ ਬਣਾਇਆ ਜਾਂਦਾ ਵਾ।
ਛਿਲੇ ਵਾਲੀ ਪੰਜੀਰੀ ਨੂੰ। ਲਓ ਜੀ, ਛਿਲੇ ਵਾਲੀ ਪੰਜੀਰੀ ਬਣ ਕੇ ਹੋ ਗਈ ਹੈ ਤਿਆਰ। ਤੁਸੀਂ ਵੀ ਘਰ ਵਿੱਚ ਇਸ ਮੈਥਡ ਦੇ ਨਾਲ ਛਿਲੇ ਵਾਲੀ ਪੰਜੀਰੀ ਬਣਾ ਕੇ ਤਿਆਰ ਕਰਿਓ, ਫਿਰ ਸਾਨੂੰ ਕਮੈਂਟਾਂ ਵਿੱਚ ਲਿਖਿਓ ਕਿ ਤੁਹਾਡੀ ਪੰਜੀਰੀ ਕਿੱਦਾਂ ਦੀ ਬਣੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਪੋਰਟ ਕਰਿਓ। ਧੰਨਵਾਦ।